ਪਿਛਲੇ ਕੁਝ ਦਿਨਾਂ ਤੋਂ ਡੋਨਲਡ ਟਰੰਪ ਹੋਰਾਂ ਦੀ ਆਮਦ ਦੇ ਨਾਲ ਇੱਕ ਨਵੀਂ ਬਹਿਸ ਸ਼ੁਰੂ ਹੋ ਗਈ ਆ, ਜਿਹੜੀ ਸਾਡੇ ਕੈਨੇਡੀਅਨ ਤੇ ਅਮਰੀਕਨ ਹਲਕਿਆਂ 'ਚ ਆ। ਕੁਝ ਲੋਕ ਇਹਨੂੰ ਪੋਜ਼ਿਟਿਵ ਚੀਜ਼ ਦੀ ਤਰ੍ਹਾਂ ਲੈ ਰਹੇ ਆ, ਕੁਝ ਇਹਨੂੰ ਨੈਗੇਟਿਵ ਲੈ ਰਹੇ ਆ।
ਪਰ ਮੈਂ ਸਮਝਦਾ ਕਿ ਇਹ ਉਹ ਹੈਮਲੇਟ ਦੀ ਤਰ੍ਹਾਂ ਹੈਗੀ ਹੈ ਜਿਹਦੀ ਮੈਡਨੈਸ ਦੇ ਵਿੱਚ ਵੀ ਕੋਈ ਲੌਜਿਕ ਹੈ, ਕਿਉਂਕਿ ਅੱਜ ਕੱਲ੍ਹ ਜਿਹੜੀਆਂ ਇਲੈਕਸ਼ਨਸ ਹੈਗੀਆਂ, ਇਹ ਸਿੰਪਲ ਇਲੈਕਸ਼ਨਸ ਨਹੀਂ ਰਹੀਆਂ। ਇਹਦੇ ਵਿੱਚ ਪੈਸੇ ਦੀ ਬਹੁਤਾਤ ਹੁੰਦੀ ਹੈ, ਲੋਕਾਂ ਨੂੰ ਖੁਸ਼ ਕਰਨਾ, ਉਹ ਕਿਹੜੇ ਤੁਸੀਂ ਜਿਹੜੇ ਲੋਕ ਹੈ, ਕਿਹੜੀਆਂ ਸੈਕਸ਼ਨਸ ਆਫ ਸੁਸਾਇਟੀ ਹੈ ਜਿਨ੍ਹਾਂ ਨੂੰ ਤੁਸੀਂ once you come into power ਤੁਸੀਂ ਉਹਨਾਂ ਨੂੰ ਸਰਵ ਕਰਨਾ। ਅਨਫੋਰਚੂਨੇਟਲੀ ਕਿਉਂ ਮੈਂ ਕਹਿ ਰਿਹਾ, ਕਿਉਂਕਿ ਇਸ ਵਾਰੀ ਐਲਨ ਮਸਕ ਜਿਹੜੇ ਹੈਗੇ ਆ, ਉਹ ਓਪਨਲੀ ਨੰਗੇ ਚਿੱਟੇ ਹੋ ਕੇ ਇਹਨਾਂ ਦੀ ਬੈਕ ਦੇ ਉੱਤੇ ਆ ਕੇ ਖੜ ਗਏ। ਜਿਹੜੇ ਟੈਰਿਫਸ ਹੈ, ਉਹਦਾ ਆਮ ਬੰਦੇ ਨਾਲ ਕੋਈ ਸੰਬੰਧ ਨਹੀਂ ਹੈ।
ਹੂੰ ਹੂੰ
ਆਮ ਬੰਦਾ is not in the picture. ਉਹ ਤਾਂ ਜਿਹੜੇ ਵੱਡੇ ਇੰਡਸਟਰੀ ਵਾਲੇ ਆ, ਉਹਨਾਂ ਨੂੰ ਫਾਇਦਾ ਹੋਣਾ, ਉਹਨਾਂ ਨੂੰ ਨੁਕਸਾਨ ਹੋਣਾ।
ਹੂੰ
ਇਹਦੇ ਵਿੱਚ ਆਮ ਬੰਦੇ ਦਾ ਕੋਈ ਰੋਲ ਨਹੀਂ ਹੈਗਾ।
ਅੱਛਾ, ਗੱਲਾਂ 'ਚੋਂ ਗੱਲ ਅੱਗੇ ਫਿਰ ਨਿਕਲ ਆਉਂਦੀ ਆ। ਮੋਦੀ ਸਾਹਿਬ ਜਿੱਥੇ ਤੇ ਇੰਡੀਆ 'ਚ ਮੁਸਲਿਮ ਕਮਿਊਨਿਟੀ ਬਾਰੇ ਇੰਨੇ ਅਪਸ਼ਬਦ ਬੋਲਦੇ ਆ, ਤੇ ਬਾਕੀ ਮੁਸਲਿਮ ਬਾਰਡਰ ਨਾਲ ਉਹਨਾਂ ਦੀ ਬਹੁਤ ਨੇੜਤਾ ਹੈ। ਉੱਥੇ ਜਾ ਕੇ ਜਿਹੜੇ ਉਹਨਾਂ ਨਾਲ ਕੰਟਰੀਆਂ ਦੇ ਸਭ ਤੋਂ ਵੱਡੇ ਹੁੰਦੇ ਆ ਉਹਨਾਂ ਦੇ ਅਵਾਰਡ, ਉਹ ਉਹਨਾਂ ਨੂੰ ਮਿਲ ਰਹੇ ਆ। ਇਹ ਦੁਨੀਆ ਇਹ ਵੀ ਹੈਰਾਨ ਹੈ ਕਿ ਇਹ ਦੂਹਰਾ ਦੂਹਰਾ ਕਿਸ ਤਰ੍ਹਾਂ ਦਾ ਬੰਦੇ ਦਾ ਕਰੈਕਟਰ ਹੋ ਸਕਦਾ ਕਿ ਇੱਕ ਪਾਸੇ ਉਹਨਾਂ ਨੂੰ ਹੱਥ ਨਹੀਂ ਲਾਉਣਾ ਉਹਨਾਂ ਦਾ। ਇੱਕ ਨੇ ਇੱਕ ਵਾਰੀ ਯਾਦ ਹੈ, ਨਵੇਂ ਨਵੇਂ ਆਏ ਸੀ ਤੇ ਇੱਕ ਟੋਪੀ ਆਫਰ ਕੀਤੀ ਸੀ ਤੇ ਉਹਨਾਂ ਨੇ ਲੈਣ ਤੋਂ ਨਾ ਕਰ ਦਿੱਤੀ ਸੀ। ਤੇ ਦੂਜੇ ਪਾਸੇ ਜਦੋਂ ਉਹ ਜਾਂਦੇ ਆ UAE, Qatar, ਦੂਜੇ ਮੁਲਕਾਂ 'ਚ, ਤੇ ਉੱਥੇ ਉਹਨਾਂ ਨੂੰ ਗਲੈਂਟਰੀ।
ਨਹੀਂ ਨਹੀਂ, ਤੁਸੀਂ ਹੁਣ ਮੋਦੀ ਸਾਹਿਬ ਦੀ ਗੱਲ ਕੀਤੀ, ਆਪਾਂ ਟਰੰਪ ਨੂੰ ਅੱਜ ਫੋਕਸ ਕਰਕੇ ਬੈਠੇ ਹਾਂ।
ਹਾਂ।
2016 ਜਦੋਂ ਆਏ, ਤੁਹਾਨੂੰ ਯਾਦ ਹੈ ਇਹਨੇ ਪਹਿਲਾ ਫਰਮਾਨ ਕੀ ਦਿੱਤਾ ਸੀ
ਹੂੰ
ਕਿ ਮੈਂ ਫਲਾਣੇ ਫਲਾਣੇ ਮੁਸਲਿਮ ਵਰਲਡ ਦੇ ਜਿਹੜੇ ਬੰਦੇ ਆ, ਉਹਨਾਂ ਨੂੰ ਆਪਣੇ ਕੰਟਰੀ 'ਚ ਐਂਟਰ ਨਹੀਂ ਕਰਨ ਦੇਣਾ।
ਬਿਲਕੁਲ।
ਯਾਦ ਹੈ ਤੁਹਾਨੂੰ?
ਹੂੰ ਹੂੰ
ਔਰ ਉਸ ਵੇਲੇ ਇਹਨਾਂ ਨੇ ਜਿਹੜੇ ਇਹੋ ਜਿਹੇ ਲੋਕ ਸੀ, ਜਿਹਨੂੰ ਮੁਸਲਿਮ ਬਰਾਦਰੀ ਦੇ ਜਿਹੜੇ ਲੋਕ ਸੀ, ਉਹਨਾਂ ਨੂੰ ਚੜ੍ਹੇ ਹੋਏ ਜਹਾਜ਼ਾਂ ਉਤਾਰਿਆ ਗਿਆ ਸੀ ਕਿ ਤੁਹਾਨੂੰ ਅਸੀਂ ਐਂਟਰ ਨਹੀਂ ਕਰਨ ਦੇਣਾ।
ਹੂੰ ਹੂੰ
ਔਰ ਕਿਸ ਤਰੀਕੇ ਨਾਲ ਇਹਨਾਂ ਨੇ ਵਾਲ ਕ੍ਰੀਏਟ ਕਰਨ ਲਈ, ਜਿਹੜੀ ਮੈਕਸੀਕੋ ਦੀ ਵਾਲ ਕ੍ਰੀਏਟ ਕਰਨ ਲਈ ਇੱਕ ਟਾਈਮ ਇਹ ਆ ਗਿਆ ਸੀ, ਇਹਨਾਂ ਨੇ ਸਾਰੀਆਂ ਜਿਹੜੀਆਂ ਫਾਈਨੈਂਸ਼ੀਅਲ ਟ੍ਰਾਂਜੈਕਸ਼ਨਾਂ ਬੰਦ ਕਰਤੀਆਂ ਸੀ, ਠੀਕ ਹੈ ਜੀ, ਅਮਰੀਕਾ ਦੀਆਂ।
ਹੂੰ
ਔਰ ਕਿਸ ਤਰੀਕੇ ਜਿਹੜੇ ਛੋਟੇ ਬੱਚੇ ਔਰ ਪੇਰੈਂਟਸ ਹੈ, ਈਵਨ ਉਹਨਾਂ ਨੂੰ ਵੀ ਜੁਦਾ ਕਰਤਾ ਸੀ।
ਹੂੰ ਹੂੰ
ਮਤਲਬ ਇੱਥੇ ਤੱਕ ਜਿਹੜੀ ਸਟੇਟ ਹੈ ਕਰੂਅਲ ਹੋ ਜਾਂਦੀ ਹੈ ਜਦੋਂ ਕਿ ਉਹਨਾਂ ਨੇ ਆਪਣੀ ਜਿਹੜੀ ਲੇਬਰ ਦੇ ਕ੍ਰਾਈਸਿਸ ਨੂੰ ਹੈਂਡਲ ਕਰਨਾ ਹੁੰਦਾ। ਉਹ ਬਖਸ਼ਦੇ ਨਹੀਂ ਕਿਸੇ ਨੂੰ।
ਹੂੰ।
ਉਹਨਾਂ ਨੂੰ ਹੁੰਦਾ ਕਿ ਯਾਰ ਨਹੀਂ, ਜੋ ਮਰਜ਼ੀ ਹੋਏ, ਸਾਡੇ ਜਿਹੜੇ ਹੈ, ਜਿਹੜੇ ਸਾਡੇ ਇੰਟਰਸਟ ਹੈਗੇ ਆ, ਉਹ ਹਰ ਕਾਸਟ ਦੇ ਉੱਤੇ ਪ੍ਰੋਟੈਕਟ ਹੋਣੇ ਚਾਹੀਦੇ ਆ।
ਅੱਛਾ ਸਰ, ਮੇਰੀ ਇੱਕ ਹੋਰ ਵਿਦਵਾਨ ਨਾਲ ਗੱਲ ਹੋ ਰਹੀ ਸੀ ਕੁਝ ਦਿਨ ਪਹਿਲਾਂ। ਉਹ ਮੈਨੂੰ ਕਹਿੰਦੇ ਆ ਕਿ ਜਿਹੜਾ ਹੁਣ ਆਲਮੀ ਪੱਧਰ ਦੇ ਉੱਤੇ ਐਂਟੀ ਇਮੀਗ੍ਰੇਸ਼ਨ ਵੇਵ ਆ, ਇਹਦੇ ਪਿੱਛੇ ਹੁਣ ਜਿਹੜੀਆਂ ਨਵੀਂ ਟੈਕਨੋਲੋਜੀ ਆ ਗਈ, ਆਰਟੀਫਿਸ਼ੀਅਲ ਇੰਟੈਲੀਜੈਂਸ ਆ ਗਈ, ਉਹਦੇ ਨਾਲ ਉਹ ਕਹਿੰਦੇ ਕਿ ਲੇਬਰ ਦੀ ਇਹਨਾਂ ਨੂੰ ਆਉਣ ਵਾਲੇ 5-10 ਸਾਲਾਂ ਬਾਅਦ ਜ਼ਰੂਰਤ ਰਹਿਣੀ ਹੀ ਨਹੀਂ, ਜਿਸ ਤਰੀਕੇ ਨਾਲ ਉਸ ਟੈਕਨੋਲੋਜੀ ਨੇ ਹੁਣ ਰੋਬੋਟ ਬਣਾ ਲਏ, ਦੂਜੇ ਬਣਾ ਲਏ, ਤੇ ਇਹ 10 ਸਾਲ ਦਾ ਅੱਗੇ ਦਾ ਸੋਚਦੇ ਆ। ਸ਼ਾਇਦ ਇਹ ਵੀ ਇੱਕ ਵਜ੍ਹਾ ਹੈਗੀ ਹੈ ਤੁਹਾਡੀ ਨਜ਼ਰ 'ਚ ਕਿ ਕਿਤੇ ਟੈਕਨੋਲੋਜੀ ਕਰਕੇ?
ਦੇਖੋ, ਮੈਂ ਇੱਕ ਚੀਜ਼ ਤੁਹਾਨੂੰ ਦੱਸਾਂਗਾ ਕਿ ਜਿਹੜਾ ਹੁਣ ਇਸ ਵੇਲੇ ਜਿਹੜੀ ਇਹਨਾਂ ਨੇ ਇਕਨੋਮੀਜ਼ ਹੁਣ ਨਵੀਆਂ ਕ੍ਰੀਏਟ ਕਰ ਰਹੇ ਆ, ਇਹਨਾਂ ਨੂੰ ਗਿਗ ਇਕਨੋਮੀ ਕਹਿੰਦੇ ਆ। ਗਿਗ ਇਕਨੋਮੀ ਦਾ ਮਤਲਬ ਹੁੰਦਾ ਹੈ ਕਿ ਜਿਹਦੇ ਵਿੱਚ ਕੋਈ ਵੀ ਤੁਸੀਂ ਪੱਕੀ ਜਿਹੜੀ ਹੈ EMPLOYMENT ਹੈ ਕਿਸੇ ਨੂੰ ਨਹੀਂ ਦਿੰਦੇ, ਉਸ ਨੂੰ ਕੋਈ ਵੀ ਜਿਹੜੇ ਹੈਗੇ ਆ ਬੈਨੀਫਿਟਸ ਨਹੀਂ ਦਿੰਦੇ, ਠੀਕ ਹੈ, ਨਾ ਸਰਵਿਸ ਦੌਰਾਨ ਨਾ ਸਰਵਿਸ ਤੋਂ ਬਾਅਦ, ਜਿਹਨੂੰ ਆਪਾਂ ਰਿਟਾਇਰ ਬੈਨੀਫਿਟਸ ਦਿੰਦੇ ਆ, ਉਹ ਨਹੀਂ ਦਿੱਤੇ ਜਾਂਦੇ।
ਜੀ ਜੀ ਹੂੰ
ਔਰ ਇਸੇ ਕਰਕੇ ਅੱਜ ਦਾ ਜਿਹੜਾ ਲੇਬਰ ਦਾ ਬੰਦਾ ਹੈਗਾ, ਉਹ ਕਿਸੇ ਇੱਕ ਕੰਟਰੀ ਦਾ ਨਹੀਂ ਰਿਹਾ। ਉਹ ਤਾਂ ਐਕਸਪਲੋਰ ਕਰਦਾ ਰਹਿੰਦਾ ਬੈਠਾ ਕਿ ਯਾਰ ਕਿਹੜੇ ਕੰਟਰੀ ਦੇ ਵਿੱਚ ਵੇਜਸ ਵੱਧ ਹੈਗੇ ਆ ਤੇ ਮੈਂ ਉੱਥੇ ਜਾਵਾਂ, ਉੱਥੇ ਖਰਚਾ ਕਿੰਨਾ ਹੈ ਤੇ ਵਿਜ਼ਾ ਵੀ ਕਿ ਮੈਨੂੰ ਵੇਜਸ ਕਿੰਨੇ ਮਿਲਣਗੇ ਤੇ ਮੇਰਾ ਖਰਚਾ ਕਿੰਨਾ, ਉਹਨੂੰ ਕਾਊਂਟ ਕਰਕੇ ਉੱਥੇ ਮੂਵ ਹੋ ਜਾਂਦਾ ਹੈ। ਔਰ ਇਹਨਾਂ ਜਿਹੜੇ ਵੱਡੇ ਵੱਡੇ ਮੁਲਕ ਹੈਗੇ ਆ, ਇਹਨਾਂ ਨੂੰ ਇਸ ਚੀਜ਼ ਦਾ ਫਾਇਦਾ, ਜਿੰਨੇ ਅਪਰੂਟਡ ਤੁਸੀਂ ਹੋਵੋਗੇ ਆਪਣੇ ਰੂਟਸ ਤੋਂ, ਓਨੇ ਤੁਸੀਂ ਘੱਟ ਚੈਲੰਜ ਹੋ ਟੂ the authority.
ਹੂੰ ਹੂੰ
ਸੋ ਇਹਨਾਂ ਨੂੰ ਚੰਗਾ ਇਹ it is always beneficial, ਕਿਉਂਕਿ ਆਪਾਂ ਹਰ ਐਂਗਲ ਤੋਂ ਦੇਖਣਾ।
ਨੈਚੁਰਲੀ ਉਹ ਤਾਂ ਹੈ ਹੀ ਆ।
ਆਪਾਂ ਆਪਣੇ ਐਂਗਲ ਤੋਂ ਤਾਂ ਇੱਥੇ ਆ ਗਏ ਕੈਨੇਡਾ 'ਚ, ਬਟ ਕੈਨੇਡਾ ਨੂੰ ਇਹ ਚੰਗਾ ਹੈਗਾ ਕਿ ਇਹ ਜਿਹੜੇ ਗਰੁੱਪ ਇੱਥੇ ਆ ਗਏ, ਇਹ ਘੱਟੋ ਘੱਟ ਸਾਡੇ ਲਈ ਕੋਈ ਚੈਲੰਜ ਨਹੀਂ ਹੈ, ਕਿਉਂਕਿ ਅਪਰੂਟਡ ਹੈ, ਇਹਨਾਂ ਦਾ ਬੇਸ ਹੀ ਨਹੀਂ ਇੱਥੇ ਹੈਗਾ।
ਹੂੰ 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 ਪ੍ਰੋਬਲਮ ਕ੍ਰੀਏਟ ਨਹੀਂ ਕਰਨਾ। ਹੂੰ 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 ਹੂੰ
ਅਸੀਂ ਜਿੱਦਾਂ ਕਹਾਂਗੇ ਉਦਾਂ ਹੀ ਇਹ ਕੰਮ ਕਰਨਗੇ। ਸੋ ਇਹੀ ਇਹਦਾ ਆਨਸਰ ਹੈ ਜਿਹੜਾ ਤੁਸੀਂ ਮੈਨੂੰ ਕੁਐਸਚਨ ਕੀਤਾ।
ਅੱਛਾ ਇੰਦਰਬੀਰ ਜੀ, ਪਹਿਲਾਂ ਅਸੀਂ ਗੱਲ ਕੀਤੀ ਆ ਟੈਰਿਫ ਤੇ, ਦੂਜੀ ਗੱਲ ਕੀਤੀ ਆਪਾਂ ਇਮੀਗ੍ਰੇਸ਼ਨ ਤੇ ਜਿਹਦਾ ਇਹ ਰੌਲਾ ਸੀਗਾ।
ਹਾਂਜੀ ਹਾਂਜੀ ਹਾਂਜੀ
ਤੀਜੀ ਵੱਡਾ ਸਟੈਪ ਜਿਹੜਾ ਟਰੰਪ ਸਾਹਿਬ ਜਿਹੜੇ ਬਾਰ-ਬਾਰ ਕਹਿ ਰਹੇ ਮੈਂ ਲੈਣ ਜਾ ਰਿਹਾ, ਉਹ ਇਹ ਆ ਕਿ ਜਿੰਨੀਆਂ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਜਿਨ੍ਹਾਂ ਤੁਸੀਂ ਜ਼ਿਕਰ ਕੀਤਾ ਤੇ ਉਹਨਾਂ ਨੂੰ ਸਭ ਤੋਂ ਜ਼ਿਆਦਾ ਫੰਡਿੰਗ ਕਹਿੰਦੇ ਸਾਨੂੰ ਕਰਨੀ ਪੈਂਦੀ ਆ, ਫਾਇਦਾ ਦੂਜੇ ਮੁਲਕ ਉਠਾਉਂਦੇ ਆ।
ਹਾਂਜੀ ਹਾਂਜੀ
ਅਸੀਂ ਕਿਸੇ, ਹਾਂਜੀ, ਜਿਵੇਂ ਅਸੀਂ ਨਾਟੋ ਤੋਂ ਪੱਲਾ ਛਡਾਉਣਾ ਚਾਹੁੰਦੇ ਆ, ਬਾਕੀ ਜਿਹੜੀਆਂ ਵੀ ਹੈਗੀਆਂ ਨੇ ਸੰਸਥਾਵਾਂ ਉਹ ਤੋਂ ਵੀ ਉਹ ਆਪਣੇ ਆਪ ਨੂੰ ਕੰਨੀ ਖਿਸਕਾ ਰਹੇ ਆ।
ਹਾਂ, ਨੈਟੋ ਵਾਲਾ। ਹੂੰ ਹੂੰ ਹੂੰ
ਆਪਾਂ ਪਿਛਲੀ ਵਾਰ ਵੀ ਵੇਖਿਆ ਸੀ ਜਿਹੜੀਆਂ ਵਰਲਡ ਲੈਵਲ ਦੀਆਂ, ਜਿਸ ਤਰ੍ਹਾਂ ਪੈਰਿਸ ਅਕਾਰਡ ਹੋਇਆ ਸੀਗਾ ਐਨਵਾਇਰਮੈਂਟ ਦਾ, ਉਹ ਤੋਂ ਬਾਹਰ ਚੱਲ ਗਏ, ਜਾਪਾਨ ਨਾਲ ਬਾਹਰ ਚੱਲ ਗਏ, ਈਵਨ ਸਾਨੂੰ ਨਾਫਟਾ ਤੇ ਉਹਨਾਂ ਕਾਫੀ ਘਸੀਟਿਆ ਸੀ ਉਦੋਂ, ਔਰ ਬਾਅਦ ਚੋਂ ਇਸ ਤਰ੍ਹਾਂ ਹੋਇਆ।
ਹੂੰ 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 ਠੀਕ ਹੈ।
ਹੁਣ ਜਿਹੜੀਆਂ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਤੋਂ ਇਹ ਖਹਿੜਾ ਛਡਾ ਰਹੇ ਆ, ਇਹ ਕਹਿੰਦੇ ਆ ਕਿ ਇੱਕ ਪਾਸੇ ਜੇ ਅਸੀਂ ਕੋਈ ਪੈਸਾ, ਜੇ ਅਸੀਂ ਉਹਨਾਂ ਮੁਲਕਾਂ ਦੀ ਸਿਕਿਉਰਿਟੀ ਤੇ ਖਰਚਦੇ ਆ ਤੇ ਉਹ ਸਾਨੂੰ ਪੇ ਕਰਨ, ਅਸੀਂ ਕਿਉਂ ਆਪਣੇ ਆਪ ਜ਼ਿੰਮੇਵਾਰੀ ਦੂਜਿਆਂ ਦੀ ਲਈਏ?
ਹੂੰ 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 ਹੂੰ
ਤੇ ਜਿਹੜਾ ਕੋਈ ਜੇ ਉਹ ਜਿਹੜੀ ਥਾਣੇਦਾਰੀ ਕਰਕੇ ਜੇ ਉਹ ਕਿਤੇ ਲੱਗਦਾ ਵੀ ਆ, ਜਿੱਦਾਂ ਆਪਾਂ ਨੂੰ ਲੱਗਦਾ ਕਿ ਉਹਨਾਂ ਨੇ ਪੈਟਰੋ ਡਾਲਰ ਦਾ ਕਰਕੇ ਕਨਸੈਪਟ ਤੇ ਬਹੁਤ ਤੇਲ ਚੁੱਕ ਲਿਆ ਉੱਥੋਂ ਜਾਂ ਉਹਨਾਂ ਲੋਕਾਂ ਨੂੰ ਲੁੱਟ ਲਿਆ, ਤੇ ਉਹ ਕਹਿੰਦੇ ਅਸੀਂ ਪੇ ਬੈਕ ਕਰ ਰਹੇ ਹਾਂ ਦੂਜੇ ਤਰੀਕੇ ਨਾਲ, ਅਸੀਂ ਉੱਥੇ ਉਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰ ਰਹੇ, ਉਹ ਕਰ ਰਹੇ, ਸਾਨੂੰ ਕੀ ਲੋੜ ਆ?
ਹੂੰ ਹੂੰ ਹੂੰ
ਹੁਣ ਇਹ ਜਿਹੜਾ ਕਨਸੈਪਟ ਨਵਾਂ ਆਇਆ ਕਿ ਇੰਟਰਨੈਸ਼ਨਲ ਇੱਕ ਪਾਸੇ ਅਸੀਂ ਸੁਪਰ ਪਾਵਰ ਵੀ ਰਹਿਣਾ, ਥਾਣੇਦਾਰੀ ਵੀ ਰੱਖਣੀ ਹੈ, ਡੰਡਾ ਵੀ ਸਾਡਾ ਚੱਲੇ, ਪਰ ਦੀ ਨਾਲ ਦੀ ਨਾਲ ਅਸੀਂ ਇਹਨਾਂ ਦੀ ਕੋਈ ਓਬਲੀਗੇਸ਼ਨ ਨਹੀਂ ਲੈਣੀ, ਇਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਹੂੰ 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 ਦੇਖੋ, ਇਸ ਤਰ੍ਹਾਂ ਹੈ ਕਿ ਤੁਸੀਂ ਇੱਕ ਇੱਕ ਵਾਰੀ ਕੁਐਸਚਨ ਦੁਬਾਰਾ ਰਿਪੀਟ ਕਰੋਗੇ? ਮੈਂ ਫਿਰ ਕਹਾਂ ਕਿ ਕੁਐਸਚਨ ਤੇ ਹੀ ਫੋਕਸ ਰੱਖਾਂ, ਕਿਉਂਕਿ ਤੁਸੀਂ ਜਿਹੜੀ ਪਹਿਲਾਂ ਬਾਤ ਦਿੱਤੀ ਨਾ, ਮੇਰਾ ਫੋਕਸ ਉਧਰ ਰਹਿ ਗਿਆ।
ਅੱਛਾ, ਮੇਰਾ ਕੁਐਸਚਨ ਇਹ ਆ ਕਿ ਜਿਹੜੀਆਂ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਨੇ, ਉਹਨਾਂ ਦੇ ਉੱਤੇ ਇਹ ਕਹਿੰਦੇ ਆ ਕਿ ਅਸੀਂ ਬਹੁਤ ਸਾਰਾ ਫਾਈਨੈਂਸ ਸਪੈਂਡ ਕਰਦੇ ਆ, ਜਿਹੜੇ ਸਾਡੇ ਲੋਕਾਂ ਦੇ ਪੈਸੇ ਆ ਉਹ ਅਸੀਂ ਉੱਥੇ ਸਪੈਂਡ ਕਰਦੇ ਆ।
ਹਾਂ
ਤੇ ਟਰੰਪ ਸਾਹਿਬ ਦਾ ਪਿਛਲੀ ਵਾਰ ਵੀ ਇਹ ਸੀ ਤੇ ਹੁਣ ਵੀ ਇਹ ਆ ਕਿ ਅਸੀਂ ਉਹਨਾਂ ਦੇ ਉੱਤੇ ਆਪਣਾ ਪੈਸਾ ਨਹੀਂ।
ਹੂੰ ਹੂੰ
ਪਿਛਲੀ ਵਾਰ ਤੁਹਾਨੂੰ ਯਾਦ ਹੈ ਵੀ ਤੁਸੀਂ ਸਾਰੇ 2% ਆਪਣਾ ਹਿੱਸਾ ਪਾਓ, ਜਿਹੜਾ ਕੰਟਰੀ ਨਹੀਂ ਪਾਉਂਦਾ ਤੇ ਅਸੀਂ ਉਹਦੇ ਲਈ ਉਹਨੂੰ ਬੀਅਰ ਨਹੀਂ ਕਰਨਾ ਜਾਂ ਉਹਦੇ ਨਾਲ ਇਹ ਨਹੀਂ ਕਰਨਾ। ਤੇ ਹੁਣ ਤੇ ਸਰ ਸਵਾਲ ਇਹ ਪੈਦਾ ਹੋ ਗਿਆ, ਸਗੋਂ ਉਲਟਾ ਮੈਂ ਹੋਰ ਸਗੋਂ ਐਲੈਬੋਰੇਟ ਕਰ ਰਿਹਾ ਕਿ ਜਿਹੜੇ ਨਾਟੋ ਦੇ ਆਪਣੇ ਹੀ ਮੁਲਕ ਆ, ਉਹ ਇੱਕ ਦੂਜੇ ਦੇ ਖਿਲਾਫ ਖੜੇ ਹੋ ਗਏ। ਨਾਟੋ ਨੇ ਤੇ ਜਦੋਂ ਬਣੀ, ਉਹ ਕਿਹਾ ਕਿ ਇੱਕ ਮੁਲਕ ਤੇ ਕੋਈ ਹਮਲਾ ਕਰੂਗਾ ਤੇ ਅਸੀਂ ਸਾਰੇ ਇਕੱਠੇ ਆ, ਅਸੀਂ ਸਮਝਾਂਗੇ ਸਾਡੇ ਤੇ ਹੋਇਆ। ਹੁਣ ਪਿਛਲੇ ਦਿਨਾਂ ਤੋਂ ਤੁਸੀਂ ਦੇਖ ਲਓ, ਜਰਮਨ ਦਾ ਰਿਐਕਸ਼ਨ ਆਇਆ, ਫਰਾਂਸ ਦਾ ਰਿਐਕਸ਼ਨ ਆਇਆ, ਇੰਗਲੈਂਡ ਦਾ ਰਿਐਕਸ਼ਨ ਆਇਆ, ਜਿਹੜੀਆਂ ਇਹ ਗੱਲਾਂ ਹੋ ਰਹੀਆਂ ਸਾਰੀਆਂ ਦੇ ਉੱਤੇ, ਤੇ ਨਾਟੋ ਦੇ ਮੁਲਕ ਨੇ ਸਾਰੇ ਉਹ।
ਮੈਂ ਦੱਸਦਾ ਉਹ ਹੋਇਆ।
ਤੇ ਇਹ ਚਾਹੁੰਦੇ ਆ ਕਿ ਅਸੀਂ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਦੇ ਉੱਤੇ ਕੋਈ ਮਨੀ ਵੀ ਸਪੈਂਡ ਨਾ ਕਰੀਏ ਤੇ ਸਰਦਾਰੀ ਵੀ ਸਾਡੀ ਰਵੇ।
ਦੇਖੋ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ ਕਿ ਜਦੋਂ ਦਾ ਨਵਾਂ ਇੰਟਰਨੈਸ਼ਨਲ ਆਰਡਰ ਆਇਆ 40s ਦੇ ਵਿੱਚ, ਪੋਸਟ ਵਰਲਡ ਵਾਰ ਦੇ ਵਿੱਚ, ਪਹਿਲਾਂ ਤਾਂ ਇਹਨਾਂ ਨੇ ਉਸ ਤੋਂ ਇਮੀਡੀਏਟਲੀ ਬਾਅਦ ਦੁਨੀਆ ਨੂੰ ਦੋ ਹਿੱਸਿਆਂ 'ਚ ਵੰਡ ਲਿਆ। ਇੱਕ ਤਾਂ ਰੂਸ ਦੇ ਕਬਜ਼ੇ 'ਚ ਆ ਗਏ, ਜਿਹਨੂੰ USSR ਕਹਿੰਦੇ ਸੀ, ਇੱਕ ਜਿਹੜਾ ਹੈ ਅਮਰੀਕਾ ਦੇ ਕਬਜ਼ੇ 'ਚ ਆ ਗਏ। ਇਹਨਾਂ ਨੇ ਆਪਣੇ ਆਪਣੇ ਹਿਸਾਬ ਨਾਲ ਜਰਮਨ ਨੂੰ ਵੀ ਵੰਡ ਲਿਆ, ਕੋਰੀਆ ਨੂੰ ਵੀ ਵੰਡ ਲਿਆ, ਆਪਣੇ ਤਰੀਕੇ ਨਾਲ ਇਹਨਾਂ ਨੇ ਇਹਦੀ ਜਿਹੜੀ ਜਿਹਨੂੰ ਆਪਾਂ ਲੂਟ ਕਹਿੰਦੇ ਆ ਜਾਂ ਬੂਟੀ ਕਹਿੰਦੇ ਆ, ਇਹਨਾਂ ਨੇ ਆਪਸ 'ਚ ਐਕਸਚੇਂਜ ਕਰ ਲਈ।
ਮਿਡਲ ਈਸਟ ਵੀ ਕਾਫੀ ਚੱਲ ਰਿਹਾ, ਮਿਡਲ ਈਸਟ ਵੀ।
ਔਰ ਮੈਨੂੰ ਮਿਡਲ ਈਸਟ ਦੇ ਵਿੱਚ ਇਹਨਾਂ ਨੇ ਇਜ਼ਰਾਈਲ ਦੀ 48 ਚ ਫਾਰਮੇਸ਼ਨ ਕਰਕੇ ਇੱਕ ਪੱਕਾ ਆਪਣਾ ਬੇਸ ਮੁਸਲਿਮ ਵਰਲਡ ਦੇ ਵਿੱਚ ਬਣਾ ਲਿਆ, ਤਾਂ ਕਿ ਕੱਲ ਨੂੰ ਜਿੱਥੇ ਅਸੀਂ ਰਿਸੋਰਸਸ ਤੇ ਕੰਟਰੋਲ ਕਰਨਾ, ਉੱਥੇ ਸਾਡੀ ਜਿਹੜੀ ਬਰੂਟ ਫੋਰਸ ਹੈ, ਠੀਕ ਹੈ, ਸਾਡੀ ਮਿਲਟਰੀ ਜਿਹੜੀ ਹੈ, ਉਹ ਹਮੇਸ਼ਾ ਹਾਜ਼ਰ ਰਹਿਣੀ ਚਾਹੀਦੀ ਹੈ। ਹੁਣ ਤੁਹਾਡਾ ਕੁਐਸਚਨ ਇਹ ਹੈ ਕਿ ਇਹ ਜਿਹੜੀ ਚੇਂਜ ਹੈ, ਇਹ ਕਿਉਂ ਆ ਰਹੀ ਹੈ? ਦੇਖੋ, ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਜਿਹੜਾ ਅਮਰੀਕਾ ਹੈਗਾ, ਉਹ ਚਾਹੁੰਦਾ ਹੈਗਾ ਕਿ ਜਿਹੜੀ ਮੇਰੀ ਸਰਦਾਰੀ ਹੈਗੀ ਹੈ ਪਹਿਲਾਂ ਦੀ ਤਰ੍ਹਾਂ ਉਹ ਬਣੀ ਰਹੇ, ਪਰ over the period of time ਉਹ ਜਿਹੜੀ ਸਰਦਾਰੀ ਹੈ, ਉਹਦੇ ਤੇ ਜਿਹੜੇ ਆ ਕ੍ਰੈਕਸ ਜਿਹੜੇ ਆ ਉਹ ਆਣੇ ਸ਼ੁਰੂ ਹੋ ਗਏ। ਉਹ ਜਿਹੜਾ ਇੱਕ ਸੁਪਰ ਸਟਰਕਚਰ ਬਣਿਆ ਸੀ, ਉਹ 'ਚ ਕ੍ਰੈਕਸ ਆਣੇ ਸ਼ੁਰੂ ਹੋ ਗਏ। ਔਰ ਉਹਦਾ ਸਭ ਤੋਂ ਵੱਡਾ ਇੰਡੀਕੇਸ਼ਨ ਉਦੋਂ ਆਇਆ ਜਦੋਂ ਕਿ ਇਹਨਾਂ ਨੇ, ਮੇਰਾ ਖਿਆਲ ਹੈ 2-3 ਸਾਲ ਪਹਿਲਾਂ, ਜੋ ਇਹਨਾਂ ਦੀ ਪੇਮੈਂਟ ਬਣਦੀ ਸੀ WHO ਦੀ, ਉਹ ਇਹਨਾਂ ਨੇ ਕੀਤੀ ਨਹੀਂ, ਔਰ ਅਲਟੀਮੇਟਲੀ ਉਹ ਜਿਹੜੀ ਪੇਮੈਂਟ ਹੈ, ਉਹ ਵੱਧ ਜਿਹੜੀ ਪੇਮੈਂਟ ਆ, ਉਹ ਚਾਈਨਾ ਨੇ ਕੀਤੀ। ਉੱਥੋਂ ਇਹ ਪਹਿਲਾ ਇੰਡੀਕੇਸ਼ਨ ਆਇਆ ਸੀ ਕਿ China is emerging as a super power ਔਰ ਉਹ ਕਿਸੇ ਨਾ ਕਿਸੇ ਦਿਨ ਜਿਹੜਾ ਹੈਗਾ ਅਮਰੀਕਾ ਨੂੰ ਰਿਪਲੇਸ ਕਰ ਦੇਗਾ।
ਟੇਕ ਓਵਰ ਕਰ ਲੇਗਾ। ਹਾਂ।
ਹੁਣ ਆ ਗਈ ਅਗਲੀ ਗੱਲ। ਦੇਖੋ ਗਿੱਲ ਸਾਹਿਬ, ਜਿਹੜੀ ਇਹ ਦੁਨੀਆ ਨਾ ਜੀ, ਇਹ ਐਵਰ ਚੇਂਜਿੰਗ ਵਰਲਡ ਹੈ, ਠੀਕ ਹੈ ਜੀ। ਕਿਸੇ ਵੇਲੇ ਸੀ ਕਿ ਅਸੀਂ ਡਾਲਰ ਨੂੰ ਬੇਸ ਬਣਾ ਕੇ ਤੇਲ ਦਾ ਕੰਮ ਸ਼ੁਰੂ ਕੀਤਾ, ਠੀਕ ਹੈ, ਸਾਊਦੀ ਅਰੇਬੀਆ ਤੋਂ ਸ਼ੁਰੂ ਕੀਤਾ, ਠੀਕ ਹੈ, ਔਰ ਸਾਰੀ ਦੁਨੀਆ ਦੇ ਉੱਤੇ ਅਸੀਂ ਉੱਦਾਂ ਦੀਆਂ ਸੰਸਥਾਵਾਂ ਬਣਾ ਕੇ ਤੇਲ ਦਾ ਜਿਹੜੀ ਵਪਾਰ ਹੈ ਉਹਨੂੰ ਬੇਸ ਬਣਾ ਕੇ ਸਾਰਾ ਕੁਝ ਕੀਤਾ।
ਹੂੰ
ਹੁਣ ਇਹ ਹੈ, ਦੇਖੋ, ਤੇਲ ਦੇ ਜਿਹੜੇ ਰਿਸੋਰਸਸ ਹੈ ਉਹ ਤਾਂ ਲਿਮਿਟਿਡ ਹੈ, ਉਹ ਡਿਪਲੀਟ ਹੋਣੇ ਸ਼ੁਰੂ ਹੋ ਗਏ, ਜਾਂ ਉਹਨਾਂ ਨੂੰ ਪਤਾ ਲੱਗ ਗਿਆ ਕਿ 4 ਸਾਲ, 10 ਸਾਲ ਇਹ ਤੋਂ ਬਾਅਦ ਸਾਡੀ ਛੁੱਟੀ, ਠੀਕ ਹੈ ਜੀ।
ਹੂੰ ਮੋਰ ਓਵਰ ਹਾਂ ਹੂੰ
ਉਹ ਤੋਂ ਬਾਅਦ ਕੀ ਹੋਇਆ, ਜਿਹੜੀਆਂ ਨਵੀਆਂ ਇਨਵੈਂਸ਼ਨ ਆ ਰਹੀਆਂ, ਜਿੱਦਾਂ ਸੋਲਰ ਐਨਰਜੀ ਆ ਗਈ, ਠੀਕ ਹੈ, ਤੁਹਾਡੀ ਬੈਟਰੀ ਆਪਰੇਟਡ ਜਿਹੜੀਆਂ ਵਹੀਕਲਸ ਆ ਗਈਆਂ, ਠੀਕ ਹੈ, ਉਹਦੇ ਨਾਲ ਜਿਹੜੀਆਂ ਕੰਟਰੀਜ਼ ਜਿਹੜੀ ਪ੍ਰਾਇਓਰਟੀ ਹੈ ਉਹ ਚੇਂਜ ਹੋ ਗਈ।
ਹੂੰ ਵਹੀਕਲ ਆ ਗਈਆਂ।
ਚਲੋ ਹੁਣ ਦੂਜਾ ਹੈਗਾ ਕਿ over the period of time ਜਿਹੜਾ ਗਲੋਬਲਾਈਜੇਸ਼ਨ ਦੇ ਥੱਲੇ ਜਿਹੜੀਆਂ ਦੁਨੀਆ ਦੀਆਂ ਵੱਖ-ਵੱਖ ਨੇਸ਼ਨਸ ਕਮਾਈ ਕਰ ਰਹੀਆਂ ਸੀ, ਉਹ ਕੁਛ ਤਾਂ ਕੋਵਿਡ ਨੇ ਚੈਲੰਜ ਕਰਤੀ, ਠੀਕ ਹੈ, ਕੁਛ ਟਾਈਮ ਦੇ ਨਾਲ ਉਹ ਜਿਹੜੀ ਚੇਨ ਹੈਗੀ ਸੀ ਉਹ ਟੁੱਟ ਗਈ।
ਹੂੰ
ਉਹਦਾ ਰਿਜ਼ਲਟ ਕੀ ਹੋਇਆ ਕਿ ਜਿਹੜੇ ਦੇਸ਼ ਹੈਗੇ ਸੀ ਜਿਹੜੇ ਕਿ ਇਹਦਾ ਬੈਨੀਫਿਟ ਉਠਾ ਰਹੇ ਸੀ, ਉਹਨਾਂ ਨੂੰ ਲੱਗਿਆ ਯਾਰ ਸਾਨੂੰ ਕੀ ਲੋੜ ਪਈ ਆ। ਦੇਖੋ ਨਾ, ਅੱਜ ਟਰੰਪ ਸਾਹਿਬ ਇਹੀ ਕਹਿੰਦੇ ਆ ਨਾ ਕਿ ਸਾਨੂੰ ਕੀ ਲੋੜ ਪਈ ਆ ਅਸੀਂ ਕੈਨੇਡਾ ਨੂੰ ਇੰਨੀ ਪ੍ਰੋਟੈਕਸ਼ਨ ਦਈਏ, ਅਸੀਂ ਕਿਉਂ ਨਾ ਉਹਨਾਂ ਤੋਂ ਪੈਸੇ ਚਾਰਜ ਕਰੀਏ for the security we are providing.
ਹੂੰ
ਸੋ ਜਿਹੜੀ ਆਪੋ ਧਾਪੀ ਇਹ ਪੈਣੀ ਸ਼ੁਰੂ ਹੋ ਗਈ ਹੈ, ਇਹ ਸ਼ੋਅ ਕਰਦੀ ਹੈ ਕਿ ਉਹਨਾਂ ਦੀਆਂ ਜਿਹੜੀਆਂ ਲੋਕਲ ਇਕਨੋਮੀਜ਼ ਹੈਗੀਆਂ, ਉਹ ਜਿਹੜਾ ਕੋਵਿਡ ਹੋਇਆ ਉਹਨੇ ਤਬਾਹ ਕਰਤੀਆਂ। ਔਰ ਤੁਸੀਂ ਇਹ ਵੀ ਜਾਣ ਕੇ ਤੁਹਾਨੂੰ ਬੜਾ ਅਜੀਬ ਲੱਗੇਗਾ ਕਿ ਜਿੱਦਾਂ ਮੈਂ ਸ਼ੁਰੂ ਚ ਕਿਹਾ ਸੀ ਕਿ ਜਿਹੜਾ ਇਹਨਾਂ ਨੇ ਫਾਈਨੈਂਸ ਕੈਪੀਟਲ ਦਾ ਜਿਹੜਾ ਧੁਰਾ ਬਣਾਇਆ ਸੀ ਅਮਰੀਕਾ ਨੇ, ਔਰ ਜਿਸ ਤਰ੍ਹਾਂ ਕਿ ਮੈਨੂਫੈਕਚਰਿੰਗ ਦਾ ਧੁਰਾ ਚਾਈਨਾ ਨੇ ਬਣਾਇਆ ਸੀ, ਉਹਦੀ ਟ੍ਰੈਜੇਡੀ ਇਹ ਹੋਈ ਕਿ ਪੈਸਾ ਤਾਂ ਤੁਸੀਂ ਚਾਈਨਾ ਨੂੰ ਭੇਜੀ ਜਾਂਦੇ ਹੋ, ਪਰ ਜਿਹਨੇ ਬਣਾਉਣਾ ਮਰਜ਼ੀ ਤਾਂ ਉਹਦੀ ਚੱਲਦੀ ਹੈ ਨਾ।
ਹੂੰ ਹੂੰ
ਉਹਦਾ ਰਿਜ਼ਲਟ ਕੀ ਹੋਇਆ ਕਿ ਇਹਨਾਂ ਦਾ ਆਪਸ ਦੇ ਵਿੱਚ ਕਲੈਸ਼ ਹੋਇਆ, ਠੀਕ ਹੈ।
ਹੂੰ
ਔਰ ਅੱਜ ਜੇ ਕਿਤੇ ਇਹ ਚੀਜ਼ਾਂ ਚੱਲਦੀ ਰਹੀਆਂ ਤੇ ਹੋ ਸਕਦਾ ਕਿ ਕੱਲ੍ਹ ਨੂੰ ਵਰਲਡ ਵਾਰ ਤੀਜੀ ਵੀ ਸ਼ੁਰੂ ਹੋ ਜਾਏ, ਕਿਉਂਕਿ ਦੇਖੋ ਇੰਟਰਸਟ ਜਿਹੜੇ ਆ ਨਾ ਉਹ ਉਹੀ ਭਿੜਦੇ ਹੁੰਦੇ ਆ ਨਾ ਅਲਟੀਮੇਟਲੀ।
ਹੂੰ
ਔਰ ਮਾਰਕੀਟ ਦੀ ਲੜਾਈ ਹੈ।
ਹੂੰ
ਮਾਰਕੀਟ ਇਸ ਵੇਲੇ ਕੀ ਹੈ ਕਿ ਹਰ ਕੰਟਰੀ ਕਹਿੰਦਾ ਕਿ ਅਮਰੀਕਾ ਫॉर ਅਮਰੀਕਾ ਕਿਉਂ ਅੱਜ ਕਹਿਣ ਲੱਗੇ, ਅੱਜ ਉਹ ਇੱਕ ਫਿਊਡਲ ਕੰਟਰੀ ਕਿਉਂ ਬਣਨ ਲੱਗ ਗਿਆ? ਉਹਦਾ ਕਾਰਨ ਇਹੀ ਹੈ ਨਾ ਕਿ ਉਹਨੂੰ ਲੱਗਦਾ ਕਿ ਯਾਰ ਮੇਰੇ ਆਪਣੇ ਬੱਚੇ ਤਾਂ ਭੁੱਖੇ ਮਰਦੇ ਪਏ ਆ, ਮੈਂ ਇੰਡੀਆ ਕੋਲ ਚੰਗਾ ਬਣ ਕੇ ਕੀ ਲੈਣਾ ਹੈਗਾ, ਜਾਂ ਕਿਸੇ ਹੋਰ ਨਾਲ ਦੇ ਦੇਸ਼ ਕੋਲੋਂ ਕਿਉਂ ਕਰਕੇ ਚੰਗਾ ਬਣਨਾ।
ਹੂੰ
ਬਟ ਜਿਹੜੀ ਚੀਜ਼ ਮੈਂ ਸ਼ੁਰੂ ਚ ਕਹੀ ਸੀ ਕਿ ਉਹ ਗੱਲ ਕਹਿਣ ਦੀ ਹੈ, ਕਰਨ ਦੀ ਗੱਲ ਉਹ ਹੈ ਕਿ ਜਿਹੜੇ ਜਿਨ੍ਹਾਂ ਨੇ ਇਹਨਾਂ ਨੂੰ ਫਾਈਨੈਂਸ ਕੀਤਾ ਹੈਗਾ, ਐਕਚੁਅਲ ਉਹਨਾਂ ਦੀ ਮਦਦ ਕਰਨੀ ਹੈ, ਠੀਕ ਹੈ, ਤਾਂ ਕਿ ਉਹਨਾਂ ਨੂੰ ਪੇ ਬੈਕ ਕਰ ਸਕਣ, ਤਾਂ ਕਿ ਅਗਲੀ ਇਲੈਕਸ਼ਨ ਦੇ ਵਿੱਚ ਉਹ ਫੇਰ ਇਹਨਾਂ ਫੋਰਸਸ ਨੂੰ ਲੈ ਕੇ ਆਉਣ। ਕਿਉਂਕਿ ਇਸ ਵੇਲੇ ਜਿਹੜੀਆਂ ਫੋਰਸਸ ਵਰਲਡ ਓਵਰ ਕੰਮ ਕਰ ਰਹੀਆਂ ਹੈਗੀਆਂ ਉਹ ਅਲਟਰਾ ਰਾਈਟਿਸਟ ਹੈਗੀਆਂ, ਉਹ they are bordering on fascism.
ਉਹਨਾਂ ਦਾ ਹੈ ਕਿ ਕਿਸੇ ਤਰੀਕੇ ਦੇ ਨਾਲ, ਭਾਵੇਂ ਉਹ ਡੈਮੋਕ੍ਰੇਸੀ ਹੈ ਤੇ ਭਾਵੇਂ ਡਿਕਟੇਟਰਸ਼ਿਪ ਹੈ, ਇਹਨਾਂ ਨੇ ਉਹਦੀ ਸਪੋਰਟ ਕਰਨੀ ਹੈ। ਇਹਨਾਂ ਨੇ ਇਹ ਨਹੀਂ ਦੇਖਣਾ। ਉਹ ਟਾਈਮ ਚਲਾ ਗਿਆ ਜਦੋਂ ਕਹਿੰਦੇ ਸੀ ਕਿ ਤੇਰੇ ਡੈਮੋਕ੍ਰੇਸੀ ਆਏਗੀ, ਅਸੀਂ ਤਾਂ ਕਰਾਂਗੇ।
ਹਾਂ,
ਹੁਣ ਉਹ ਜੇ ਇੱਕ ਤਾਲਿਬਾਨ ਨੂੰ ਚਾਬੀ ਦੇ ਕੇ ਅਫਗਾਨਿਸਤਾਨ ਚੋਂ ਆ ਸਕਦੇ ਹੈ, ਤਾਂ ਉਹ ਕੁਝ ਵੀ ਕਰ ਸਕਦੇ ਹੈ।
ਬਿਲਕੁਲ ਬਿਲਕੁਲ।
20 ਸਾਲ ਦੀ ਲੜਾਈ ਤੋਂ ਬਾਅਦ ਜੇ ਉਹ ਤਾਲਿਬਾਨ ਨੂੰ ਚਾਬੀ ਦੇ ਕੇ ਆ ਸਕਦੇ ਹੈ ਔਰ ਆਪਣੇ ਜਹਾਜ਼, ਹੋਰ ਜਿਹੜਾ ਪੈਰਾਫਰਨੀਲੀਆ ਮਿਲਟਰੀ ਦਾ, ਉੱਥੇ ਛੱਡ ਕੇ ਭੱਜ ਸਕਦੇ ਹੈ, ਤੁਸੀਂ ਉੱਥੋਂ ਇਮੇਜਿਨ ਕਰੋ ਕਿ ਉਸ ਕੰਟਰੀ ਦੀ ਹਾਲਤ ਕੀ ਹੈ।
ਹਿਊਜ ਅਮਨੀਸ਼ਨ।
ਇਹਦਾ ਮਤਲਬ ਹੈ ਕਿ ਜਿਹੜਾ ਕੰਟਰੀ ਹੈ, ਉਹਨਾਂ ਤੋਂ ਸੰਭਾਲਿਆ ਨਹੀਂ ਜਾ ਰਿਹਾ, ਠੀਕ ਹੈ।
ਹੂੰ
ਇਹੀ ਇੰਡੀਆ 'ਚ ਹੋ ਰਿਹਾ।
ਹੂੰ
ਜਦੋਂ ਉਹਨਾਂ ਨੂੰ ਲੱਗਦਾ ਕਿ ਕੰਟਰੀ ਸੰਭਲਦਾ ਨਹੀਂ ਹੈ, ਇਹ ਕਹਿੰਦੇ ਸਾਨੂੰ ਇੰਪਲੋਇਮੈਂਟ ਨਹੀਂ ਹੈ ਜੀ, ਠੀਕ ਹੈ, ਸਾਡੀ ਗਰੋਥ ਨਹੀਂ ਹੈ, ਸਾਡੀ ਕੋਈ ਡਿਵੈਲਪਮੈਂਟ ਨਹੀਂ ਹੈ, ਐਜੂਕੇਸ਼ਨ ਦਾ ਬੇੜਾ ਗਰਕ, ਹੈਲਥ ਸਰਵਿਸ ਦਾ ਬੇੜਾ ਗਰਕ।
ਹੂੰ
ਉਹ ਕਹਿੰਦੇ ਯਾਰ, ਇਹਨਾਂ ਨੂੰ ਹਿੰਦੂ ਮੁਸਲਮਾਨ ਦੇ ਚੱਕਰ 'ਚ ਪਾਈ ਰੱਖੋ, ਠੀਕ ਹੈ, ਮਸਜਿਦਾਂ ਨੂੰ ਪੁੱਟ-ਪੁੱਟ ਕੇ ਦਿਖਾਈ ਚੱਲੋ ਕਿ ਥੱਲੇ ਮੰਦਰ ਹੈਗਾ ਸੀ ਕਿ ਨਹੀਂ, ਠੀਕ ਹੈ, ਔਰ ਆਪਣੀ ਦੁਕਾਨ ਚਲਾਈ ਚੱਲੋ।
ਹੂੰ। ਅੱਛਾ, ਜੇ ਤਾਂ ਤੁਸੀਂ ਕਹਿ ਰਹੇ ਹੋ ਕਿ ਵਰਲਡ ਦੇ ਉੱਤੇ ਜਿੱਦਾਂ ਵਰਲਡ ਆਰਡਰ ਬਹੁਤ ਆਪਾਂ ਡਿਸਕਸ ਸ਼ਬਦ ਕਰਦੇ ਹਾਂ, ਨਿਊ ਵਰਲਡ ਆਰਡਰ, ਪਹਿਲਾਂ ਪਹਿਲਾਂ 10 ਸਾਲ ਨਿਊ ਵਰਲਡ ਆਰਡਰ ਹੋਰ ਤਰ੍ਹਾਂ ਦਾ ਸੀਗਾ, ਹੁਣ ਨਵੇਂ ਸਿਰਾਂ ਦਾ ਜਿੱਦਾਂ ਅਲਟਰਾ ਰਾਈਟ ਦਾ ਯੁੱਗ ਆ ਗਿਆ ਤੇ ਉਹਦੇ ਵਿੱਚ ਵਰਲਡ ਆਰਡਰ ਵੀ ਚੇਂਜ ਹੋ ਗਿਆ। ਤੇ ਜਿਹੜੇ ਅਗਰੈਸਿਵ ਟਾਈਪ ਲੀਡਰ ਨੇ, ਜਿੱਦਾਂ ਮੋਦੀ ਹੋਰਾਂ ਦਾ ਜ਼ਿਕਰ ਕਰਦੇ ਆ ਤੇ ਟਰੰਪ ਰੀ ਤੇ ਉਹਨਾਂ ਦਾ ਸਿਰਾ ਨੇ, ਖੈਰ ਅਖੀਰਲੀ ਗੱਲ, ਤੇ ਇਹ ਕਿੱਥੇ ਕੁ ਫਿੱਟ ਪੈਂਦੇ ਆ? ਉਹ ਕੀ ਇਹ ਸੂਟ ਕਰਦਾ ਸਾਰਾ ਕੁਝ ਇਸ ਸਿਸਟਮ ਨੂੰ, ਜਾਂ ਇਹ ਲੋਕ ਜਿਹੜੇ ਆ ਜਿਨ੍ਹਾਂ ਨੂੰ ਕਦੀ ਐਂ ਲੱਗਦਾ ਕਿ ਸਿਰ ਫਿਰੇ ਆ ਜਾਂ ਲੋੜੋਂ ਵੱਧ ਬੋਲਦੇ, ਇਹ ਜਿਹੜੇ ਫਿੱਟ ਕਿੱਦਾਂ ਹੁੰਦੇ ਇਹ 'ਚ?
ਉਹ ਮੈਂ ਤੁਹਾਨੂੰ ਦੱਸਦਾ ਜੀ ਉਹ ਹੋਇਆ ਕੀ ਹੈ। ਦੇਖੋ, ਮੈਂ ਨਾ ਅੱਜ ਬੈਠਾ ਸੋਚ ਰਿਹਾ ਸੀ, ਮੈਂ ਕਿਹਾ ਯਾਰ, ਜਿਹੜੇ ਮਿਸਟਰ ਨਰਿੰਦਰ ਮੋਦੀ ਹੈ, ਟਰੰਪ ਸਾਹਿਬ ਹੋ ਗਏ ਜਾਂ ਜਿਹੜੇ ਤੁਹਾਡੇ ਪਿਊਟਨ ਸਾਹਿਬ ਹੈ, ਪ੍ਰੈਜ਼ੀਡੈਂਟ ਆਫ ਰਸ਼ੀਆ, ਇਹਨਾਂ 'ਚ ਫਰਕ ਕੀ ਹੈ ਜਾਂ ਇਹਨਾਂ 'ਚ ਕਾਮਨ ਕੀ ਹੈ?
ਹੂੰ ਹਾਂ
ਤਾਂ ਮੈਨੂੰ ਧਿਆਨ ਆਇਆ ਕਿ ਯਾਰ, ਜਦੋਂ ਇਹਨਾਂ ਨੇ ਲੜਾਈ ਸ਼ੁਰੂ ਕੀਤੀ ਸੀ ਯੂਕਰੇਨ ਤੇ, ਕੀ ਕਿਹਾ ਸੀ ਇਹਨਾਂ ਨੇ?
ਹੂੰ
ਇਹਨਾਂ ਨੇ ਇਹੀ ਕਿਹਾ ਸੀ ਕਿ ਨੈਟੋ ਜਿਹੜਾ ਹੈਗਾ, ਉਹਦੇ ਅਸੀਂ ਬੇਸਿਸ ਆਪਣੇ ਇਮੀਡੀਏਟ ਪ੍ਰੋਕਸੀਮਿਟੀ 'ਚ ਨਹੀਂ ਬਣਨ ਦੇਣੇ, ਠੀਕ ਹੈ।
ਜੀ।
ਪਹਿਲਾ ਕੁਐਸਚਨ ਦਾ ਮੇਰਾ ਇਹ ਹੈ, ਕੱਲ ਨੂੰ ਜੇ ਯੂਕਰੇਨ ਸਾਰਾ ਜਿੱਤ ਵੀ ਲੈਂਦੇ ਆ, ਤਾਂ ਨੈਕਸਟ ਕੰਟਰੀ ਉਹੀ ਨੈਟੋ ਦਾ ਮੈਂਬਰ ਬਣ ਜਾਏਗਾ।
ਹੂੰ
ਇਹਦਾ ਮਤਲਬ ਅਗਲੇ ਨੂੰ ਜਿੱਤਾਂਗੇ।
ਹੂੰ
ਮੇਰਾ ਗੱਲ ਧਿਆਨ ਨਾਲ ਸੁਣਿਓ ਕਿ ਇਹਦਾ ਮਤਲਬ ਹੈ ਕਿ ਜੇ ਕੱਲ ਨੂੰ ਯੂਕਰੇਨ, ਚਲੋ ਹਾਲਾਂਕਿ ਸਪੋਜ਼ ਹੀ ਕਰ ਰਹੇ ਹਾਂ ਆਪਾਂ ਕਿ ਉਹ ਸਾਰਾ ਯੂਕਰੇਨ ਜਿੱਤ ਲੈਂਦਾ ਹੈ ਰਸ਼ੀਆ, ਇਹਦਾ ਨਹੀਂ ਨਹੀਂ ਨਹੀਂ,
ਨਹੀਂ, ਉਹ ਆਲਰੇਡੀ ਨੈਟੋ ਦੇ ਮੈਂਬਰ ਨੇ। ਅਗਲੇ ਮੁਲਕ ਜਿਹੜੇ ਨਾਲ ਅੱਗੇ ਬਾਰਡਰ ਲੱਗ ਜਾਣਾ, ਉਹ ਆਲਰੇਡੀ ਨੈਟੋ ਦੇ ਮੈਂਬਰ ਨੇ।
ਆਲਰੇਡੀ ਮੈਂਬਰ ਹੈ ਨਾ, ਠੀਕ ਹੈ। ਇਹਦਾ ਮਤਲਬ ਇਹ ਹੋਇਆ ਕਿ ਜੇ ਯੂਕਰੇਨ ਨੂੰ ਸਾਰਾ ਜਿੱਤਣ ਤੋਂ ਬਾਅਦ ਵੀ ਜੋ ਪਿਊਟਨ ਸਾਹਿਬ ਕਹਿ ਰਹੇ ਆ ਕਿ ਮੈਨੂੰ ਥ੍ਰੈਟ ਹੈਗੀ ਹੈ, ਉਹ ਖਤਮ ਨਹੀਂ ਹੋਣ ਲੱਗੀ।
ਬਿਲਕੁਲ।
ਇੱਕ ਗੱਲ ਕਲੀਅਰ ਹੋ ਗਈ।
ਹਾਂ,
ਹੁਣ ਆ ਗਈ ਗੱਲ ਕਿ ਪਿਊਟਨ ਸਾਹਿਬ ਕਰ ਕੀ ਰਹੇ ਆ, ਠੀਕ ਹੈ। ਉਹ ਕਹਿੰਦੇ ਕਿ ਮੇਰਾ ਜਿਹੜਾ ਪੁਰਾਣਾ ਜ਼ਾਰ, ਰਸ਼ੀਆ ਜ਼ਾਰ ਸੀ ਜਿਹੜਾ, ਉਹ ਅਰਿਸਟੋਕ੍ਰੇਸੀ, ਉਹ ਓਲੀਗਾਰਕੀ ਜਿਹੜੀ ਹੈ ਪੁਰਾਣੇ ਵਾਲੀ, ਉਹਨੂੰ ਮੈਂ ਬਹਾਲ ਕਰਨਾ ਚਾਹੁੰਦਾ, ਠੀਕ ਹੈ।
ਫਿਰ ਬਹਾਲ ਕਰਨੀ ਹੈ।
ਮੇਰੀ ਜਿਹੜੀਆਂ ਸਟੇਟਾਂ 1991 ਟੁੱਟੀਆਂ ਸੀ, ਉਹਨਾਂ ਨੂੰ ਮੈਂ ਵਾਪਸ ਲੈ ਕੇ ਆਉਣਾ, ਠੀਕ ਹੈ ਜੀ।
ਹੂੰ
ਇਹੀ ਗੱਲਾਂ ਸਾਡੇ ਰਾਜਨਾਥ ਜੀ ਕਹਿੰਦੇ ਆ। ਉਹ ਕਹਿੰਦੇ ਹੁਣ ਤਾਂ ਅਸੀਂ ਨਿਊਕਲੀਅਰ ਵੈਪਨ ਵੀ ਚਲਾ ਸਕਦੇ ਹਾਂ ਔਰ ਅਸੀਂ ਆ ਜਿਹੜਾ ਡਿਸਪਿਊਟਡ ਏਰੀਆ ਨਾ, ਅਸੀਂ ਕਿਸੇ ਵੇਲੇ ਵੀ ਸ਼ਾਮਲ ਕਰ ਲਾਂਗੇ। ਔਰ ਪਾਕਿਸਤਾਨ ਦਾ ਕੀ ਹੈ, ਅਸੀਂ ਜਦੋਂ ਮਰਜ਼ੀ ਲੈ ਲਈਏ,
ਬਿਲਕੁਲ। ਹੂੰ ਉਧਰ ਤੁਰਕੀ ਕਹਿ ਰਿਹਾ ਮੈਂ ਸਲਤਨਤ ਉਸਮਾਨੀਆ ਫਿਰ ਬਣਾਉਣੀ ਆ।
ਠੀਕ ਹੈ। ਉਧਰ ਠੀਕ ਹੈ। ਹੁਣ ਜਦੋਂ ਆਪਾਂ ਅਮਰੀਕਾ ਚ ਆਉਂਦੇ ਆ ਤੇ ਅਮਰੀਕਾ ਕੀ ਕਹਿੰਦਾ?
ਹੂੰ
ਉਹ ਕਹਿੰਦਾ ਯਾਰ ਗੱਲ ਇਹ ਹੈ ਕਿ ਆ ਵੀ ਲੈ ਲਓ ਯਾਰ, ਆ ਗ੍ਰੀਨਲੈਂਡ ਵੀ ਲੈ ਲਓ, ਆ ਪਨਾਮਾ ਜਿਹੜੀ ਕਨਾਲ ਹੈ ਇਹਨੂੰ ਵੀ ਕੰਟਰੋਲ ਕਰ ਲਓ, ਠੀਕ ਹੈ।
ਹਾਂ
ਬਾਕੀ ਜਿਹੜਾ ਗਲਫ ਆਫ ਮੈਕਸੀਕੋ ਹੈ ਉਹਨੂੰ ਵੀ ਯਾਰ ਉਹ ਤਾਂ ਸਾਡੀ ਹੈਗੀ ਹੈ, ਠੀਕ ਹੈ, ਉਹਨੂੰ ਵੀ ਅਸੀਂ ਚੇਂਜ ਕਰ ਲਾਂਗੇ, ਕੱਲ੍ਹ ਨੂੰ ਅਸੀਂ ਆਪਣੇ ਕੰਟਰੋਲ 'ਚ ਕਰ ਲਾਂਗੇ।
ਹਾਂ, ਉਹ ਸਾਡੇ ਨਾਂ ਤਾਂ ਚੇਂਜ ਕਰ ਹੀ ਰਹੇ ਨਾ ਉਹ।
ਹੁਣ ਉਹ ਭੁੱਲ ਜਾਂਦੇ ਆ ਕਿ ਕੱਲ੍ਹ ਨੂੰ ਅਲਾਸਕਾ ਜਿਹੜਾ ਕਿ ਤੁਸੀਂ ਰਸ਼ੀਆ ਤੋਂ ਖਰੀਦਿਆ ਸੀ 75 ਲੱਖ ਦਾ, ਠੀਕ ਹੈ ਜੀ, ਉਹ ਕਿਉਂ ਨਹੀਂ ਦੇ ਦਿੰਦੇ ਸਾਨੂੰ?
ਹੂੰ ਹੂੰ ਹੂੰ
ਉਹ ਵੀ ਤਾਂ ਸਾਡੇ ਉੱਤੇ ਲੱਗਿਆ ਹੋਇਆ ਨਾ, ਠੀਕ ਹੈ, ਉਹ ਸਾਨੂੰ ਦੇ ਦਿਓ, ਠੀਕ ਹੈ। ਫਿਰ ਅਸੀਂ ਦੇਖਾਂਗੇ ਕਿ ਤੁਹਾਨੂੰ ਕਿੰਨੀ ਕੁ ਪੀੜ ਹੁੰਦੀ ਹੈ ਜੋ ਤੁਸੀਂ ਕਹਿੰਦੇ ਹੋ ਕਿ ਸਾਨੂੰ ਕੈਨੇਡੀਅਨ ਸਟੇਟ 51 ਬਣਾ ਕੇ ਦੇ ਦਿਓ।
ਹੂੰ ਬਿਲਕੁਲ।
ਸੋ ਕਹਿਣ ਦਾ ਮਤਲਬ ਹੈ ਕਿ ਇਹ ਜਿਹੜੇ ਅੱਜ ਦੇ ਇਸ ਵੇਲੇ ਜਿਹਨੂੰ ਕਹਿ ਲਓ ਕਿ ਜਿਹੜੇ ਪੋਲੀਟੀਕਲ ਬੰਦੇ ਹੈਗੇ ਆ, ਜਿਹੜੇ ਸੋ ਕਾਲਡ ਲੀਡਰਸ ਹੈਗੇ ਆ, ਇਹਨਾਂ ਦਾ ਜਿਹੜਾ ਵਰਲਡ ਵਿਊ ਹੈ ਉਹ ਹੈਗਾ ਕਿ ਅਸੀਂ ਕਿਸ ਤਰੀਕੇ ਦੇ ਨਾਲ ਆਪਣੀਆਂ ਪ੍ਰੋਟੈਕਸ਼ਨਿਸਟ ਜਿਹੜੀ ਆ ਪਾਲਿਸੀ ਬਣਾਈਏ ਔਰ ਆਪਣੇ ਆਪ ਨੂੰ ਮਿਲਿਟਰੀਲੀ ਸਟਰੈਂਥਨ ਕਰੀਏ ਔਰ ਕਿਸ ਤਰ੍ਹਾਂ ਆਪਣਾ ਜਿਹੜਾ ਸਫੇਅਰ ਆਫ ਇਨਫਲੂਐਂਸ ਵਧਾਈਏ, ਠੀਕ ਹੈ ਜੀ, ਔਰ ਕਿਸ ਤਰ੍ਹਾਂ ਅਸੀਂ ਟੈਰੀਟੋਰੀਅਲੀ ਆਪਣੇ ਆਪ ਨੂੰ ਐਕਸਪੈਂਡ ਕਰੀਏ ਜਦੋਂ, ਔਰ ਉਹਦੇ ਵਿੱਚ ਜੇ ਕੋਈ ਪ੍ਰੋਬਲਮ ਆਉਂਦੀ ਹੈ ਉਹ ਮੇਨ ਆਉਂਦੀ ਹੈ ਚਾਈਨਾ ਤੋਂ, ਜਿਨੇ ਬੈਲਟ ਇਨੀਸ਼ੀਏਟਿਵ ਜਿਹੜਾ ਲਿਆ ਹੈਗਾ, ਠੀਕ ਹੈ, ਉਹਦੇ ਕਰਕੇ ਬੜੇ ਦੁਖੀ ਹੈ।
ਹੂੰ
ਉਹ ਕਹਿੰਦੇ ਯਾਰ ਇਹ ਮੈਨੂਫੈਕਚਰਿੰਗ ਤਾਂ ਇਹੀ ਕਰੀ ਜਾਂਦਾ, ਇੰਨੀ ਸਸਤੀ ਅਸੀਂ ਕਰ ਹੀ ਨਹੀਂ ਸਕਦੇ।
ਹੂੰ
ਉਹ ਮਾਰਕੀਟ ਦੇ ਵਿੱਚ ਉਹ ਜਦੋਂ ਉਹਨਾਂ ਨੂੰ ਨੁਕਸਾਨ ਹੁੰਦਾ, ਉਹ ਮਾਰਕੀਟ ਵਿੱਚ ਕੰਪੀਟ ਹੀ ਨਹੀਂ ਕਰ ਸਕਦੇ। ਰਿਜ਼ਲਟ ਕੀ ਹੁੰਦਾ ਕਿ ਜਾਂ ਤਾਂ ਤੁਸੀਂ ਉੱਥੇ ਪੈਸੇ ਲਾਓ, ਠੀਕ ਹੈ। ਔਰ ਤੀਜੀ ਇਹਦੇ ਨਾਲ ਜਿਹੜੀ ਹੋਰ ਜ਼ਰੂਰੀ ਚੀਜ਼ ਹੈ ਜਿਹੜੀ ਕਿ ਆਪਾਂ ਨੂੰ ਭੁੱਲਣੀ ਨਹੀਂ ਚਾਹੀਦੀ, ਉਹ ਹੈ ਆਰਮ ਇੰਡਸਟਰੀ।
ਹੂੰ
ਆਰਮ ਇੰਡਸਟਰੀ ਦੇ ਵਿੱਚ ਸਭ ਤੋਂ ਵੱਧ ਜਿਹੜਾ ਪੈਸਾ ਹੈ ਉਹ ਜਿਊਜ਼ ਦਾ ਲੱਗਿਆ ਹੋਇਆ, ਜਿਹੜੇ ਕਿ ਅਮਰੀਕਾ 'ਚ ਬੈਠੇ ਨੇ।
ਬਿਲਕੁਲ।
ਉਹਨਾਂ ਨੂੰ ਹੁੰਦਾ ਕਿ ਭਾਵੇਂ ਇਜ਼ਰਾਈਲ ਨਾਲ ਲੜਾਈ ਹੈ, ਭਾਵੇਂ ਫਲਸਤੀਨ ਨਾਲ ਹੈਗੀ ਹੈ, ਭਾਵੇਂ ਜਿਹੜਾ ਹੈਗਾ ਰਸ਼ੀਆ ਤੇ ਯੂਕਰੇਨ ਲੜ ਰਹੇ ਹੈ, ਚਾਹੀਦਾ ਘੁੰਮ ਕੇ ਤਾਂ ਇੱਥੇ ਸਾਡੇ ਕੋਲ ਹੀ ਆਣਾ ਨਾ।
ਪੈਸਾ ਤੇ ਉੱਥੇ ਹੀ ਆਉਣਾ ਘੁੰਮ ਕੇ।
ਸੋ ਉਹ ਕਹਿੰਦੇ ਆ ਕਿ ਦੇਖੋ ਹੁਣ ਇਹਨਾਂ ਨੇ ਬੜੇ ਸਖਤ ਸ਼ਬਦਾਂ 'ਚ ਕਿਹਾ ਟਰੰਪ ਸਾਹਿਬ ਨੇ ਕਿ ਭਾਈ ਮੇਰੇ ਤੋਂ ਜਿਹੜਾ ਨੈਟੋ ਦਾ ਭਾਰ ਨਹੀਂ ਚੁੱਕਿਆ ਜਾਂਦਾ, ਤੁਸੀਂ ਜੇ ਸਾਡਾ ਸਾਥ ਦਿਓਗੇ ਤਾਂ ਅਸੀਂ ਤਾਂ ਅੱਗੇ ਵਧਾਂਗੇ।
ਹੂੰ
ਹੁਣ ਉਹਦੇ ਪਿੱਛੇ ਲੌਜਿਕ ਕੀ ਹੈ ਕਿ ਸਾਥ ਕਿੱਦਾਂ ਦਿਓਗੇ?
ਹੂੰ
ਘੱਟੋ ਘੱਟ ਤੁਸੀਂ 2% ਆਪਣੀ GDP ਜਿਹੜੀ ਹੈ ਉਹ ਨੈਟੋ ਤੇ ਲਗਾਣੀ ਹੈ, ਠੀਕ ਹੈ।
ਹੂੰ
ਇਹਦਾ ਮਤਲਬ ਕੀ ਹੈ ਕਿ ਹਰ ਕੰਟਰੀ ਉਹ 30 35 ਜਿੰਨੇ ਵੀ ਇਹਨਾਂ ਦੇ ਨੈਟੋ ਦੇ ਮੈਂਬਰ ਹੈ, ਉਹ ਕਹਿਣਗੇ ਜਨਾਬ ਸਾਨੂੰ ਵੈਪਨਸ ਦਿਓ, ਤੇ ਵੈਪਨ ਕਿਹਨੇ ਤਿਆਰ ਕਰਕੇ ਦੇਣੇ ਆ?
ਹੂੰ ਬਿਲਕੁਲ।
ਔਰ ਇਹਦੇ ਨਾਲ ਮੈਂ ਕਈ ਵਾਰ ਦੇਖਦਾ ਕਿ ਬਹੁਤ ਸਾਰੇ ਕੰਮ ਐਸੇ ਹੈਗੇ ਆ ਉਹ ਕਈ ਵਾਰ ਮੈਨੂੰ ਐ ਲੱਗਦਾ ਕਿ ਇਹੀ ਕੰਮ ਟਰੰਪ ਸਾਹਿਬ ਕਰ ਰਹੇ ਆ, ਉਹੀ ਕੰਮ ਮੋਦੀ ਸਾਹਿਬ ਕਰ ਰਹੇ ਆ। ਅੱਜ ਕੱਲ੍ਹ ਮੋਦੀ ਸਾਹਿਬ ਵੀ ਬਹੁਤ ਜਿਹੜੇ ਡਿਫੈਂਸ ਦੇ ਵੈਪਨਸ ਆ, ਬਣਾ ਬਣਾ ਕੇ ਦੁਨੀਆ ਨੂੰ ਵੇਚਦੇ ਆ।
ਵਿਸ਼ਵ ਗੁਰੂ।
ਵਿਸ਼ਵ ਗੁਰੂ। ਜਦੋਂ ਇਸੇ ਤਰੀਕੇ ਨਾਲ ਰਸ਼ੀਆ ਵੇਚ ਰਿਹਾ, ਇਸੇ ਤਰੀਕੇ ਨਾਲ ਇਜ਼ਰਾਈਲ ਵੇਚ ਰਿਹਾ।
ਹੂੰ
ਜਦੋਂ ਇਹ ਜਿਹੜੇ ਮੇਨ ਜਿਹੜੇ ਜਿਨ੍ਹਾਂ ਦਾ ਪੈਸਾ ਲੱਗਿਆ ਹੋਇਆ, ਉਹ ਤਾਂ ਕਹਿੰਦੇ ਆ ਕਿ ਸਾਰੇ 2-2% ਕਰੋ।
ਹੂੰ
ਹੁਣ ਜਿਹੜਾ ਹੈ, ਆਪਾਂ ਜੇ ਇਹਨਾਂ ਦਾ ਡਾਟਾ ਦੇਖੀਏ ਤਾਂ ਇਸ ਵੇਲੇ 27 ਬਿਲੀਅਨ ਦੇ ਕਰੀਬ ਅਸੀਂ ਮਿਲਟਰੀ ਤੇ ਸਪੈਂਡ ਕਰਦੇ ਹਾਂ ਐਨੂਅਲੀ, ਤੇ ਟਰੰਪ ਸਾਹਿਬ, ਸੌਰੀ, ਆਪਣੇ ਟਰੂਡੋ ਸਾਹਿਬ ਕਹਿੰਦੇ ਸੀ ਕਿ 2030 ਤੱਕ ਅਸੀਂ ਇਹਨੂੰ 50 ਬਿਲੀਅਨ ਤੱਕ ਕਰ ਦਾਂਗੇ। ਚਲੋ, ਇਹ ਮੈਂ ਕੈਨੇਡਾ ਦੀ ਪੋਜੀਸ਼ਨ ਦੱਸ ਰਿਹਾ।
ਹੂੰ
ਤੁਸੀਂ ਉੱਥੋਂ ਦੇਖੋ ਕਿ ਕਿੰਨਾ ਪੈਸਾ ਜਿਹੜਾ ਅਨਪ੍ਰੋਡਕਟਿਵ ਪੈਸਾ, ਅਨਪ੍ਰੋਡਕਟਿਵ ਬਜਟ ਜਿਹਨੂੰ ਮੈਂ ਕਹਿੰਦਾ, ਉਹਦਾ ਪਾਰਟ ਬਣਨ ਲੱਗਿਆ, ਕਿਉਂਕਿ ਇਹਦੇ ਨਾਲ ਕਿਸੇ ਨੂੰ ਫਾਇਦਾ ਤਾਂ ਹੋਣਾ ਹੀ ਨਹੀਂ।
ਹੂੰ
ਇਹ ਤਾਂ ਵੈਪਨਸ ਆਣੇ ਆ, ਉਹ ਜਿੱਦਾਂ ਪਟਾਕੇ ਆਪਾਂ ਲੈਂਦੇ ਆ ਦੀਵਾਲੀ ਨੂੰ, ਠੀਕ ਹੈ, ਉਹ ਜਦੋਂ ਚੱਲ ਗਏ ਤੇ ਖਤਮ, ਧੂੰਆਂ ਗਿਆ ਉੱਪਰ, ਪੋਲੂਸ਼ਨ ਹੋ ਗਿਆ ਘਰਾਂ ਨੂੰ ਸਾਰੇ।
ਬਿਲਕੁਲ।
ਕਿਸੇ ਨੂੰ ਕੋਈ ਫਾਇਦਾ ਤਾਂ ਹੋਇਆ ਨਹੀਂ, ਕਿਸੇ ਦਾ ਪੇਟ ਤਾਂ ਭਰਨਾ ਨਹੀਂ ਇਹਦੇ ਨਾਲ।
ਉਸ ਤੋਂ ਬਾਅਦ ਕਹਾਣੀ ਖਤਮ। ਹੂੰ ਹੂੰ।
ਇਹ ਅਨਪ੍ਰੋਡਕਟਿਵ ਜਿਹੜੀ ਹੈ, ਜਿਹੜੇ ਫੀਚਰਸ ਹੈਗੇ ਆ, ਉਹ ਅੱਜ ਕੱਲ੍ਹ ਬਜਟਸ ਦੇ ਵਿੱਚ ਆਣੇ ਸ਼ੁਰੂ ਹੋ ਗਏ।
ਅੱਛਾ, ਜਿਹੜੀਆਂ ਵਾਰ ਨੇ ਇਹਦੇ ਬਾਰੇ ਵੀ ਤੇ ਇੰਦਰਦੀਪ ਜੀ ਇਹੋ ਕਿਹਾ ਜਾਂਦਾ ਹੈ ਕਿ ਜਿਹੜਾ ਪੁਰਾਣਾ ਸਟਾਕ ਹੁੰਦਾ ਵਾ ਉਹਨੂੰ ਇਹ ਕੱਢਣਾ ਚਾਹੁੰਦੇ ਹੁੰਦੇ ਆ। ਇਹ ਹੁਣ ਜਿਹੜਾ ਯੂਕਰੇਨ 'ਚ ਸਾਰਾ ਕੁਝ ਹੋਇਆ, ਕਹਿੰਦੇ ਜਿੰਨਾ ਉਹ ਠੁੱਸ ਹੋਏ ਪਟਾਕੇ ਹੀ ਸਾਰੇ ਭੇਜਤੇ ਤੇ ਨਾਲੇ ਨਵੇਂ ਹਥਿਆਰ ਚੈੱਕ ਕਰ ਲਏ, ਹਨਾ?
ਬਿਲਕੁਲ ਠੀਕ, ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਇਹ ਜਿਹੜੀ ਚੀਜ਼। ਅੱਛਾ ਚਲੋ, ਅਲਟੀਮੇਟਲੀ ਆਪਾਂ ਜਿੱਥੋਂ ਸ਼ੁਰੂ ਕੀਤਾ, ਟਾਈਮ ਆਪਣਾ ਕਾਫੀ ਹੋ ਗਿਆ ਮੇਰੇ ਖਿਆਲ, ਆਪਾਂ ਜਿੱਥੋਂ ਸ਼ੁਰੂ ਕੀਤਾ ਸੀ, ਜਿਹੜੀ ਡਿਬੇਟ ਹੁਣ ਸ਼ੁਰੂ ਹੋ ਗਈ ਕਿ ਚਲੋ ਪਨਾਮਾ ਗ੍ਰੀਨ ਜਿਹੜਾ ਲੈਂਡ ਉਹਦੀ ਅਲੱਗ ਗੱਲ ਆ, ਜਿਹੜਾ ਦੋ ਬਹੁਤ ਵਧੀਆ ਮੁਲਕ, ਜਿੱਦਾਂ ਮੈਂ ਕੱਲ੍ਹ ਪਾਕਿਸਤਾਨ ਵਾਲਿਆਂ ਨਾਲ ਗੱਲ ਕਰਦਾ ਵੀ ਕਹਿੰਦਾ ਜਿਹਨੂੰ ਤੁਸੀਂ ਕਹਿੰਦੇ ਬਰਾਦਰ ਮੁਲਕ, ਬਰਾਦਰ ਮੁਲਕ ਦੇ ਉੱਤੇ ਲੜਾਈ ਲੱਗ ਜਾਂਦੀ ਆ, ਅਫਗਾਨਿਸਤਾਨ ਤੇ ਪਾਕਿਸਤਾਨ ਦਾ ਪੇਚਾ ਪਿਆ। ਕੱਲ੍ਹ ਨੂੰ ਹਾਲਾਤ ਇੱਦਾਂ ਦੇ ਬਣਦੇ ਆ, ਇਹ ਬਜਿੱਦ ਹੁੰਦੇ ਆ ਵੀ ਨਹੀਂ ਵੀ ਆਪਾਂ ਜੇ ਨਹੀਂ ਇਕਨੋਮਿਕਲੀ ਤੁਹਾਡੀ ਬਾਂਹ ਮਰੋੜਾਂਗੇ, ਤੁਹਾਨੂੰ ਕਰਾਂਗੇ, ਸੜਕ 'ਤੇ ਬਿਠਾਵਾਂਗੇ, ਤੇ ਹਾਲਾਤ ਕੀ ਬਣਨਗੇ? ਕੁਛ ਲੋਕ, ਕੋਈ ਕੈਨੇਡੀਅਨ ਲੋਕ ਵੀ ਵਿੱਚੋਂ ਸਾਡੇ ਹੁਣ ਅਜੇ ਤੱਕ ਤੇ ਆਇਆ ਕਿ 13% ਲੋਕਾਂ ਨੇ ਕਿਹਾ ਆ ਕਿ ਜਿਹੜਾ ਉਹ ਉਹਦਾ ਲੇਜ਼ਰ ਪੋਲ ਆਇਆ ਉਹਦੇ ਵਿੱਚ 13% ਲੋਕਾਂ ਨੇ ਕਿਹਾ ਕਿ ਕੋਈ ਵੱਡੀ ਗੱਲ ਨਹੀਂ ਆ, ਚੰਗੀ ਗੱਲ ਆ, ਇਕੋਨਮੀ ਸਟਰੋਂਗ ਹੋ ਜੂ, ਅਸੀਂ ਇਕੱਠੇ ਵੀ ਹੋ ਜਾਈਏ ਤੇ ਕੋਈ ਫਰਕ ਨਹੀਂ ਪੈਂਦਾ।
ਹੂੰ ਹੂੰ
ਤੇ ਜਿਹੜੀ ਕੰਜ਼ਰਵੇਟਿਵ ਪਾਰਟੀ ਆ ਉਹਦੇ 21% ਲੋਕਾਂ ਨੇ ਕਿਹਾ, ਤੇ ਬਾਕੀ ਅਜੇ ਲੋਕਾਂ ਦਾ ਬਹੁਤ ਤੇ ਹਾਰਡ ਸਟੈਂਡ ਆ।
ਹੂੰ ਹੂੰ ਹੂੰ
ਤੇ ਤੁਸੀਂ ਕੀ ਸੋਚਦੇ ਹੋ ਕਿ ਇਨ ਕੇਸ ਕੈਨੇਡੀਅਨ ਲੀਡਰਸ਼ਿਪ ਇਸ ਸਟੈਂਡ ਤੇ ਬਰਕਰਾਰ ਰਹਿੰਦੀ ਆ ਕਿ ਇੱਦਾਂ ਪੋਸੀਬਲ ਨਹੀਂ ਆ, ਤੇ ਸਾਡੀਆਂ ਕੁਝ ਸਟੇਟਾਂ 'ਚੋਂ ਕੁਝ ਇੱਦਾਂ ਦੇ ਲੀਡਰ ਵੀ ਹੋ ਸਕਦੇ ਆ, ਜਿੱਦਾਂ ਮੈਂ ਸੁਣ ਰਿਹਾ ਕਿ ਅਲਬਰਟਾ ਵਾਲੇ ਚਾਹ ਰਹੇ ਆ ਕਿ ਜਿੱਦਾਂ ਕੋਈ ਗੱਲ ਨਹੀਂ, ਅਸੀਂ ਉੱਧਰ ਜਾਣ ਨੂੰ ਵੀ ਤਿਆਰ ਹੈ, ਕੋਈ ਇੱਦਾਂ ਦਾ ਨੌਬਤ ਆ ਸਕਦੀ ਆ ਕਿ ਜਿਹੜਾ ਕੈਨੇਡੀਅਨ ਸਟਰਕਚਰ ਆ ਉਹਦੀ ਭੰਨ ਤੋੜ ਕਰਕੇ ਵੀ ਇਹ ਕੁਝ ਚੇਂਜਸ ਕਰਾ ਸਕਦੇ ਆ?
ਹੂੰ ਹੂੰ
ਜਿੱਦਾਂ ਅਸੀਂ ਸੋਚਦੇ ਆ ਕਿ ਆਪਣੀ ਕਿਊਬਿਕ ਸਟੇਟ ਹਮੇਸ਼ਾ ਸਾਡੇ ਨਾਲ ਇਹ ਕੈਨੇਡਾ ਦੇ ਵਿੱਚ ਪੂਰਾ ਆਪਣੇ ਆਪ ਨੂੰ ਠੀਕ ਨਹੀਂ ਸਮਝਦੇ, ਉਹਨਾਂ ਦੋ ਵਾਰੀ ਰੈਫਰੈਂਡਮ ਵੀ ਕਰਾਇਆ। ਕੀ ਕਿ ਇਹੋ ਜਿਹੀਆਂ ਚੀਜ਼ਾਂ ਦਾ ਕੋਈ ਫਾਇਦਾ ਵੀ ਚੁੱਕ ਸਕਦੇ ਆ ਤੇ ਅਲਟੀਮੇਟਲੀ ਫਿਰ ਇਹਦੇ ਰਿਜ਼ਲਟ ਕੀ ਹੋ ਸਕਦੇ, ਇਹ ਆਪਾਂ ਨੂੰ ਇਹ ਨਾਲ ਹੀ ਆਪਾਂ ਕਲੋਜ਼ ਕਰ ਲਈਏ ਮੇਰੇ ਖਿਆਲ ਜੇ ਸਾਰੇ ਗੱਲ ਕਰਕੇ।
ਠੀਕ ਹੈ ਜੀ। ਦੇਖੋ, ਪਹਿਲੀ ਤਾਂ ਗੱਲ ਇਹ ਹੈ ਕਿ ਜੋ ਕੁਝ ਟਰੰਪ ਸਾਹਿਬ ਕਹਿ ਰਹੇ ਹੈ, ਇਹ ਬੜੀ ਮੰਦਭਾਗੀ ਹੈ। ਇਹ ਤਾਂ ਉਹ ਜੰਗਲ ਰਾਜ ਵਾਲੀ ਗੱਲ ਹੈਗੀ ਹੈ, ਜਾਂ ਇਹ ਕਹਿ ਲਓ ਕਿ ਵੱਡੀ ਮੱਛੀ ਛੋਟੀ ਮੱਛੀ ਖਾਣ ਨੂੰ ਫਿਰਦੀ ਹੈ। ਹਾਲਾਂਕਿ ਜਿਹੜੀ ਛੋਟੀ ਮੱਛੀ ਹੈ, ਉਹ ਵੀ ਬਹੁਤ ਵੱਡੀ ਹੈ, ਉਹ ਤੇ ਮੈਨੂੰ ਲੱਗਦਾ ਸੰਘ 'ਚ ਫਸ ਜਾਣੀ ਹੈ, ਇੰਨਾ ਸੌਖਾ ਨਹੀਂ ਹੈ।
ਹਾਂਜੀ,
ਮੈਂ ਇਹ ਕਹਿਣ ਤੋਂ ਮੇਰਾ ਮਤਲਬ ਹੈ, ਹੁਣ ਗੱਲ ਇਹ ਹੈ ਕਿ ਇੱਕ ਤਾਂ ਜਿਹੜਾ ਮੌਕਾ ਚੁਣਿਆ ਗਿਆ, ਉਹ ਬੜਾ ਅਨਫੋਰਚੂਨੇਟ ਹੈ। ਜਦੋਂ ਸਾਨੂੰ ਪਤਾ ਲੱਗਿਆ ਕਿ ਇੱਥੇ ਮੁਸੀਬਤ ਪਈ ਹੋਈ ਹੈ ਪੋਲੀਟੀਕਲੀ, ਠੀਕ ਹੈ, ਉਦੋਂ ਟਰੰਪ ਸਾਹਿਬ ਨੇ ਚੂਜ਼ ਕੀਤਾ ਕਿ ਸਾਡੇ ਪ੍ਰਾਈਮ ਮਿਨਿਸਟਰ ਨੂੰ ਟਾਰਗੇਟ ਕੀਤਾ ਜਾਏ। ਇਹ ਬੜੀ ਮੰਦਭਾਗੀ ਗੱਲ ਹੈ
Politically as well as financial ਵੀ।
ਫਾਈਨੈਂਸ਼ੀਅਲੀ, ਔਰ ਮੈਂ ਸਮਝਦਾ ਕਿ ਇਹ ਕੰਮ ਜਿਹੜਾ ਹੈਗਾ ਇੱਕ ਚੰਗੇ ਦੋਸਤ ਨੂੰ ਨਹੀਂ ਕਰਨਾ ਚਾਹੀਦਾ ਸੀ।
ਹੂੰ ਹੂੰ
ਚਲੋ, ਹੁਣ ਆ ਗਈ ਗੱਲ ਕਿ ਤੁਸੀਂ ਸਾਨੂੰ ਇੱਕ ਸੋਵਰਨ ਕੰਟਰੀ ਤੋਂ ਇੱਕ ਵੈਸਲ ਕੰਟਰੀ ਬਣਾਉਣਾ ਚਾਹੁੰਦੇ ਹੋ।
ਹੂੰ
ਸੋਵਰਨ ਕੰਟਰੀ ਹੁੰਦਾ ਜਿਹਦੇ ਹਰ ਚੀਜ਼ ਆਪਣੇ ਮੁਖਤਿਆਰੀ 'ਚ ਹੁੰਦੀ ਹੈ।
ਜੀ।
ਵੈਸਲ ਕੰਟਰੀ ਉਹ ਹੁੰਦਾ ਜਿਹੜਾ ਕਿ ਹਰ ਚੀਜ਼ ਤੁਹਾਡੇ ਰਹਿਮੋ ਕਰਮ ਤੇ ਹੁੰਦਾ।
ਜਿੱਦਾਂ ਪਹਿਲਾਂ ਬ੍ਰਿਟਿਸ਼ ਸਾਮਰਾਜ ਨੇ ਡੋਮੀਨੀਅਨ ਬਣਾਏ ਸੀ।
ਹੁਣ ਬਿਲਕੁਲ ਬਿਲਕੁਲ। ਹੁਣ ਮੇਰੇ ਲਈ ਇਹ ਹੈਗਾ ਕਿ ਅਸੀਂ ਉਹ ਪੋਜੀਸ਼ਨ ਤੇ ਕਿਉਂ ਜਾਈਏ, ਅਸੀਂ ਕਿਉਂ ਕਾਮੇ ਬਣ ਜਾਈਏ ਇਹਨਾਂ ਦੇ?
ਹੂੰ
ਠੀਕ ਹੈ ਜੀ। ਹੁਣ ਆ ਗਈ ਗੱਲ, ਜਦੋਂ ਇਹ ਲੋਕ ਕਹਿੰਦੇ ਆ ਕਿ ਜੀ ਅਸੀਂ, ਭਾਵੇਂ ਉਹ ਬੜੀ ਥੋੜੀ ਗਿਣਤੀ ਹੈ, ਕਿ ਜੀ ਅਸੀਂ ਚਲੋ ਇਹਨੂੰ ਕੰਸੀਡਰ ਕਰ ਸਕਦੇ ਹਾਂ। ਮੈਂ ਤਾਂ ਕਹਿੰਦਾ ਕਿ ਇਹ ਕਿਸੇ ਦੇਸ਼ ਵਾਸੀ ਲਈ ਜਿਹਦੇ ਮਨ ਦੇ ਵਿੱਚ ਕੈਨੇਡਾ ਦੇ ਲਈ ਪਿਆਰ ਹੈਗਾ, ਭਾਵੇਂ ਉਹ ਪੀਆਰ ਹੋਲਡਰ ਹੈ, ਭਾਵੇਂ ਉਹ ਸਿਟੀਜ਼ਨ ਹੈ, ਉਹਦਾ ਇਸ ਲਾਈਨ ਤੇ ਸੋਚਣਾ ਹੀ ਜਿਹੜਾ ਹੈਗਾ ਉਹ ਮੰਦਭਾਗਾ।
ਹੂੰ
ਕਿਉਂ ਮੰਦਭਾਗਾ? ਕੀ ਤੁਸੀਂ ਅੱਜ ਫੇਰ ਗੁਲਾਮ ਬਣਨਾ ਚਾਹੁੰਦੇ ਹੋ ਕਿਸੇ ਦੂਸਰੇ ਕੰਟਰੀ ਦੇ? ਅੱਜ ਤੁਹਾਨੂੰ ਖੁਦ ਮੁਖਤਿਆਰੀ ਹੈ, ਠੀਕ ਹੈ। ਅੱਜ ਤੁਸੀਂ ਆਪਣੇ ਫੈਸਲੇ ਕਰਦੇ ਹੋ, ਤੁਹਾਡੀ ਆਪਣੀਆਂ ਸਰਕਾਰਾਂ ਹੈਗੀਆਂ, ਉਹਦੇ ਮੁਤਾਬਕ ਜਿਹੜਾ ਹੈ ਸਾਰਾ ਸੈਟਅਪ ਹੈ। ਤੁਹਾਨੂੰ ਇੱਕ ਦੁਨੀਆ ਦਾ ਸੈਕੰਡ ਲਾਰਜੈਸਟ ਲੈਂਡ ਵਾਈਜ਼ ਜਿਹੜਾ ਹੈ ਉਹ ਕੰਟਰੀ ਮਿਲਿਆ ਹੋਇਆ ਹੈ। ਇਹਦੇ ਬਾਵਜੂਦ ਜੇ ਤੁਸੀਂ ਇੱਕ ਗੁਲਾਮੀ ਵਾਲੇ ਪਾਸੇ ਜਾਣਾ ਚਾਹੁੰਦੇ ਹੋ ਤਾਂ ਉਹ ਬੜੀ ਮਾੜੀ ਗੱਲ ਹੈ। ਹੁਣ ਹੈ ਕਿ ਕੱਲ ਕਿਸੇ ਨੇ ਮੈਨੂੰ ਇਸ ਬਾਰੇ ਇੱਕ ਹੋਰ ਵੀ ਆਰਗੂਮੈਂਟ ਦਿੱਤੀ, ਕਹਿੰਦੇ ਯਾਰ ਫਿਰ ਕੀ ਹੈ, ਕਹਿੰਦਾ ਅੱਗੇ ਯੂਰਪੀਅਨ ਯੂਨੀਅਨ ਵੀ ਤਾਂ ਇਕੱਠੀ ਆ, ਆਪਾਂ ਉਹਨੂੰ ਕਰ ਲੈਂਦੇ ਹਾਂ।
ਹੂੰ ਹੂੰ
ਮੈਂ ਉਹਦਾ ਜਵਾਬ ਦਿੱਤਾ, ਮੈਂ ਕਿਹਾ ਜਿਹੜੀ ਯੂਰਪੀਅਨ ਯੂਨੀਅਨ ਹੈ, ਪਹਿਲਾਂ ਦੇਖੋ ਕਿ ਉਹਦਾ ਸਟਰਕਚਰ ਕੀ ਹੈ।
ਹੂੰ
ਪਹਿਲਾਂ ਤਾਂ ਹੈ ਕਿ ਜਿਹੜਾ ਮੇਨ ਉਹਦਾ ਪਲੇਅਰ ਹੈ ਬ੍ਰਿਟਨ, ਉਹਨੇ ਅਜੇ ਵੀ ਕਰੰਸੀ ਸਾਂਝੀ ਨਹੀਂ ਕੀਤੀ ਔਰ ਬ੍ਰੈਗਜ਼ਿਟ ਦੇ ਵਿੱਚੋਂ ਬਾਹਰ ਵੀ ਆ ਗਿਆ।
ਹੂੰ ਬਾਹਰ ਆ ਗਿਆ ਉਹ ਤਾਂ ਬਿਲਕੁਲ ਹੀ। ਹਾਂ।
ਪਹਿਲਾਂ ਤਾਂ ਉਹ ਅੰਡਰਸਟੈਂਡ ਕਰੋ ਵੀ ਉਹ ਬਾਹਰ ਕਿਉਂ ਆਇਆ, ਪਹਿਲੀ ਗੱਲ, ਠੀਕ ਹੈ।
ਹੂੰ
ਦੂਜਾ ਹੈਗਾ ਕਿ ਉਹ ਜਿਹੜੇ ਜਿਹੜੇ ਇਹ ਆਪਣੇ ਕੰਟਰੀਜ਼ ਆ ਯੂਰਪੀਅਨ, ਠੀਕ ਹੈ, ਉਹਨਾਂ ਦੀ ਕਰੰਸੀ ਇੱਕ ਹੈਗੀ ਹੈ, ਠੀਕ ਹੈ, ਉਹ ਬਿਜ਼ਨਸ ਇਕੱਠਾ ਕਰਦੇ ਆ, ਉਹਨਾਂ ਦੀ ਪਾਰਲੀਮੈਂਟ ਇਕੱਠੀ ਹੈਗੀ ਆ, ਪਰ ਉਹਨਾਂ ਦੀ ਜਿਹੜੀ ਡਿਫੈਂਸ ਹੈ, ਉਹ ਵੀ ਉਹਨਾਂ ਦੀ ਇਕੱਠੀ ਹੈ। ਚਲੋ ਕਹਿ ਲਓ ਵੀ ਕਾਫੀ ਮੈਂਬਰ ਨੈਟੋ ਦੇ ਉਹਦੇ ਨਾਲ ਹੈ, ਪਰ they are all sovereign countries.
ਸੋਵਰਨਟੀ ਆਪਣੀ।
So ਕਿਸੇ ਵੀ ਪੱਧਰ ਦੇ ਉੱਤੇ ਜਦੋਂ ਟਰੰਪ ਸਾਹਿਬ ਇਹ ਕਹਿੰਦੇ ਆ ਕਿ ਤੁਸੀਂ ਸਾਡਾ ਪਾਰਟ ਬਣ ਜਾਓ, ਤਾਂ ਸਾਡੀ ਜਿਹੜੀ ਸੋਵਰੇਨਿਟੀ ਹੈ ਉਹ ਕੰਪਰੋਮਾਈਜ਼ ਹੁੰਦੀ ਹੈ। ਤੇ ਮੈਂ ਸਮਝਦਾ ਕਿ ਇਹ ਕੰਮ ਕਿਸੇ ਵੀ ਪੱਧਰ ਤੇ ਸਾਨੂੰ ਜਿਹੜਾ ਸਾਡੇ ਜ਼ਿਹਨ 'ਚ ਨਹੀਂ ਆਉਣਾ ਚਾਹੀਦਾ।
ਹੂੰ ਹੂੰ
ਹੁਣ ਆ ਗਈ, ਦੇਖੋ, ਆਪਾਂ ਜਿੰਨਾ ਮਰਜ਼ੀ ਕਹਿੰਦੇ ਰਹੀਏ ਕਿ ਜੀ ਅਮਰੀਕਾ ਤੇ ਜਿਹੜੀ ਕੈਨੇਡਾ ਹੈ, ਇਹ 'ਚ ਕੀ ਫਰਕ ਹੈ? ਬਹੁਤ ਫਰਕ ਹੈ।
ਹੂੰ ਹੂੰ
ਤੁਸੀਂ ਅਮਰੀਕਾ ਜਾਓ, ਤੁਹਾਨੂੰ ਉੱਥੇ ਜਾਂਦਿਆਂ ਸਾਰ ਪਤਾ ਲੱਗ ਜਾਏਗਾ ਕਿ ਇਹ ਅਮਰੀਕਾ ਹੈ।
ਬਾਰਡਰ ਲੰਘਦੇ ਪਤਾ ਲੱਗ ਜਾਂਦਾ, ਬਿਲਕੁਲ।
ਔਰ ਜਦੋਂ ਤੁਸੀਂ ਕੈਨੇਡਾ ਵਾਪਸ ਆਓਗੇ ਨਾ, ਤੁਹਾਨੂੰ ਪਤਾ ਲੱਗ ਜਾਏਗਾ ਕਿ
ਉਹਨਾਂ ਦੀ ਬਾਡੀ ਲੈਂਗੁਏਜ, ਉਹਨਾਂ ਦੇ ਬੋਲਚਾਲ, ਸਾਰੀ ਚੀਜ਼ ਤੋਂ ਪਤਾ ਲੱਗ ਜਾਂਦਾ।
ਉਹਨਾਂ ਦਾ ਕਲਚਰ, ਉਹਨਾਂ ਦੀ ਬੋਲਚਾਲ, ਉਹਨਾਂ ਦੀ ਇਕਨੋਮੀ, ਉਹਨਾਂ ਦਾ ਪੋਲੀਟੀਕਲ ਸਿਸਟਮ ਸਾਡੇ ਨਾਲ ਨਹੀਂ ਮੇਲ ਖਾਂਦਾ।
ਜੀ ਜੀ ਹੂੰ
ਔਰ ਜਿਹੜਾ ਸਭ ਤੋਂ ਅਖੀਰਲਾ ਮੈਂ ਪੁਆਇੰਟ ਕਹਾਂਗਾ, ਉਹ ਹੈਗਾ ਆਈਡੀਓਲੋਜੀ ਦਾ।
ਹੂੰ
ਸਾਡਾ ਆਈਡੀਓਲੋਜੀਕਲੀ ਉਹਨਾਂ ਨਾਲ ਕੋਈ ਵੀ ਮੇਲ ਨਹੀਂ ਹੈ। ਅਸੀਂ ਥੋੜੇ ਜਿਹੇ ਲੈਫਟ ਓਰੀਐਂਟਡ ਇਹ ਕੰਟਰੀ ਹੈ, ਜਦੋਂ ਕਿ ਉਹ ਅਲਟਰਾ ਰਾਈਟਿਸਟ ਹੈ, ਬਾਰਡਰਿੰਗ ਔਨ ਫਾਸ਼ਿਜ਼ਮ ਹੈ, ਠੀਕ ਹੈ।
ਹੂੰ ਹੂੰ ਹੂੰ
ਪਰ ਸਾਡਾ ਜਿਹੜਾ ਇਹ ਮੁਲਕ ਹੈਗਾ, ਜਿਹਨੂੰ ਅਸੀਂ ਪਿਆਰ ਕਰਦੇ ਹਾਂ, ਇਹ ਇਸ ਤਰ੍ਹਾਂ ਦਾ ਕੰਟਰੀ ਨਹੀਂ ਹੈ ਔਰ ਇਹਨਾਂ ਦਾ ਆਪਸ ਕੋਈ ਮੇਲ ਨਹੀਂ ਹੈ। ਸੋ ਇਸ ਕਰਕੇ ਮੈਂ ਸਮਝਦਾ ਕਿ ਇਹ ਜਿਹੜੀ ਡਿਸਕਸ਼ਨ ਹੈਗੀ ਆ, ਉਹ ਵੀ ਮੇਰੇ ਖਿਆਲ ਨਹੀਂ ਹੋਣੀ ਚਾਹੀਦੀ। ਇਹ ਮੈਂ ਇਹਨੂੰ ਚੰਗੀ ਸਪਿਰਿਟ 'ਚ ਨਹੀਂ ਲੈਂਦਾ ਕਿ ਜੇ ਕੋਈ ਕੈਨੇਡੀਅਨ ਬੰਦਾ ਆ ਕੇ ਕਹੇ ਕਿ ਜੀ ਮੈਨੂੰ ਕੀ ਫਰਕ ਪੈਂਦਾ ਵੀ ਜੇ ਕੋਈ ਆ ਕੇ ਕਹੇ ਕਿ ਜੀ ਮੈਂ ਅਮਰੀਕਾ ਦਾ ਪਾਰਟ ਬਣ ਜਾਂਦਾ।
ਉਹ ਬਹੁਤ ਸਾਰੇ ਲੋਕ ਇਦਾਂ ਵੀ ਸੋਚਦੇ ਆ ਨਾ ਕਿ ਸਾਡੀਆਂ ਰੂਟਸ ਦੇ ਪਿੱਛੇ ਹੈ ਜੀ, ਕੋਈ ਆਇਆ ਮਿਡਲ ਈਸਟ ਤੋਂ ਆਇਆ, ਕੋਈ ਏਸ਼ੀਆ ਤੋਂ ਆਇਆ, ਕੋਈ ਕਿਤੋਂ ਆਇਆ, ਉਹ ਕਹਿੰਦੇ ਸਾਡੀਆਂ ਰੂਟਸ ਉੱਥੇ ਆ, ਅਸੀਂ ਤੇ ਇੱਥੇ ਆਪਣੇ ਰੁਜ਼ਗਾਰ ਲਈ ਆਏ ਸੀ, ਸਾਨੂੰ ਬੈਟਰ ਅਪਰਚੂਨਿਟੀ ਮਿਲ ਜਾਣੀ ਹੈ।
ਨਹੀਂ, ਫਿਰ ਕੱਲ ਨੂੰ ਤੁਸੀਂ ਇਹ ਵੀ ਕਹੋ ਕਿ ਆ ਇੰਡੀਆ ਨੂੰ ਚੁੱਕ ਕੇ ਇੰਡੀਆ ਨਾਲ ਮਿਲਾ ਦਿਓ ਇਹਨੂੰ, ਠੀਕ ਹੈ?
ਆ ਬਿਲਕੁਲ, ਹਾਂ।
ਤੁਸੀਂ ਇਹ ਉਲਟ ਕਿਉਂ ਨਹੀਂ ਕਹਿੰਦੇ? ਤੁਸੀਂ ਫਿਰ ਇਹ ਕਹੋ ਕਿ ਕੈਨੇਡਾ ਕਿਉਂ ਨਹੀਂ ਜਿਹੜਾ ਅਮਰੀਕਾ ਉਹਨੂੰ ਆਪਣੇ ਨੇ ਸ਼ਾਮਲ ਕਰ ਲੈਂਦਾ?
ਆਹ ਕਿਉਂਕਿ ਵੱਡੇ ਦੇਸ਼ ਹੀ ਆ।
ਦੇਖੋ ਨਾ, ਜੇ ਆਪਾਂ ਇੰਨਾ ਹੀ ਇਹਨੂੰ ਸੌਖਾ ਸਮਝਦੇ ਆ ਤੇ ਫਿਰ ਉਹਨਾਂ ਨੂੰ ਕਹੋ ਵੀ ਠੀਕ ਹੈ, ਤੁਸੀਂ ਉਲਟ ਪਾਸੇ ਸੋਚ ਕੇ ਦੇਖ ਲਓ।
ਹੂੰ
ਉਹਨੂੰ ਕਹੋ ਵੀ ਸਾਨੂੰ ਅਲਾਸਕਾ ਦੇ ਦਿਓ।
ਹੂੰ ਬਿਲਕੁਲ।
ਕੋਈ ਦਿੰਦਾ?
ਨਾ।
ਕੋਈ ਨਹੀਂ ਦੇਣ ਨੂੰ ਤਿਆਰ, ਠੀਕ ਹੈ। ਹੁਣ ਠੀਕ ਹੈ, ਉਹਨਾਂ ਨੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਅੱਜ ਕੱਲ੍ਹ ਇੱਕ ਫਨੋਮਨਾ ਚੱਲਿਆ ਹੋਇਆ ਕਿ ਐਕਸਪੈਂਸ਼ਨਿਜ਼ਮ ਦਾ, ਜਿੱਦਾਂ ਰਸ਼ੀਆ ਕਰ ਰਿਹਾ, ਉਦਾਂ ਇੰਡੀਆ ਕਰਨ ਦੀ ਕੋਸ਼ਿਸ਼ ਕਰ ਰਿਹਾ, ਚਾਈਨਾ ਕਰ ਰਿਹਾ, ਉਦਾਂ ਹੀ ਆਪਣਾ ਇਜ਼ਰਾਈਲ ਲੱਗਿਆ ਹੋਇਆ ਹਮਾਸ ਦੇ ਵਿੱਚ।
ਚਾਈਨਾ ਕਰ ਰਿਹਾ, ਤਾਈਵਾਨ ਜੀ ਉਹ ਸਭ।
ਉਹ ਬੇਸਿਕਲੀ ਤਾਂ ਇਹਨਾਂ ਦੇ ਇਕਨੋਮਿਕ ਇੰਟਰਸਟ ਹੈ, ਬਾਕੀ ਤਾਂ ਐਵੇਂ ਲੋਕਾਂ ਨੂੰ ਖੁਸ਼ ਕਰਨ ਵਾਲੀਆਂ ਗੱਲਾਂ ਹੈਗੀਆਂ।
ਹੂੰ
ਬੇਸਿਕਲੀ ਇਹ ਜਿਹੜੀਆਂ ਲੜਾਈਆਂ, ਇਹ ਸਾਰੀਆਂ ਮੰਡੀ ਦੀਆਂ ਲੜਾਈਆਂ, how to capture the market, ਉਸ ਨੂੰ ਇੱਕ ਕੈਮੋਫਲਾਜ ਕਰਨ ਲਈ ਇਹ ਸਾਰਾ ਕੁਝ ਕਰਦੇ ਆ। ਪਰ ਹੁਣ ਅਨਫੋਰਚੂਨੇਟਲੀ ਇਹ ਹੈ ਕਿ ਉਸ ਮੰਡੀ ਦੀ ਸਟਰਗਲ ਦੇ ਵਿੱਚ ਜਿਹੜੇ ਵੱਡੇ ਪਲੇਅਰ ਹੈ, ਉਹ ਹੁਣ ਸਾਹਮਣੇ ਆਣੇ ਸ਼ੁਰੂ ਹੋ ਗਏ। ਐਲਨ ਮਸਕ ਹੋਇਆ, ਉਧਰ ਅਡਾਨੀ ਅੰਬਾਨੀ ਹੋਇਆ, ਹੁਣ ਉਹ ਸਾਹਮਣੇ ਆਣੇ ਸ਼ੁਰੂ ਹੋ ਗਏ। ਸਭ ਨੂੰ ਪਤਾ ਲੱਗ ਗਿਆ ਕਿ ਇਹਨਾਂ ਨੇ ਜੇ ਇਸ ਪੋਲੀਟੀਕਲ ਪਾਰਟੀ ਨੂੰ ਸਪੋਰਟ ਕੀਤਾ ਹੈਗਾ ਤਾਂ naturally in return you scratch my back and I'll scratch yours in return.
ਬਿਲਕੁਲ। ਹੂੰ
ਉਹ ਤਾਂ ਫਿਰ ਚੱਲਦਾ ਨਾ ਜੀ।
ਸੋ ਇਹ ਹੈ।
ਮੇਰੇ ਖਿਆਲ ਡੈਮੋਕ੍ਰੇਸੀ ਦੇ ਮਾਇਨੇ ਬਦਲ ਗਏ ਆ ਲਗਭਗ, ਮਾਇਨੇ ਬਦਲ ਗਏ।
ਬਿਲਕੁਲ ਬਿਲਕੁਲ ਬਿਲਕੁਲ।
ਬਹੁਤ ਸ਼ੁਕਰੀਆ ਤੁਹਾਡਾ ਇੰਦਰਵੀਰ ਜੀ, ਬਹੁਤ ਸਾਰੇ ਪੁਆਇੰਟ ਰਹਿ ਵੀ ਗਏ ਹੋਣਗੇ, ਬਹੁਤ ਸਾਰੀਆਂ ਚੀਜ਼ਾਂ ਸਾਨੂੰ ਕਲੈਰਿਟੀ ਹੋਈ ਵੀ ਆ। ਤੁਹਾਡਾ ਬਹੁਤ ਸ਼ੁਕਰੀਆ ਕਿ ਤੁਸੀਂ ਇੰਨੀ ਡੈਪਥ ਦੇ ਵਿੱਚ ਸਾਰਾ ਕੁਝ ਸਾਨੂੰ ਸਮਝਾਇਆ, ਬਹੁਤ ਸ਼ੁਕਰੀਆ।
Thank you, thank you.
ਕਿਸੇ ਹੋਰ ਦਿਨ ਜਿਹੜੇ ਕੁਝ ਚੀਜ਼ਾਂ ਅਜੇ ਸਾਡੇ ਜ਼ਿਹਨ 'ਚ ਚੱਲਦੀਆਂ ਨੇ, ਉਹਦੇ ਲਈ ਤੁਹਾਨੂੰ ਫੇਰ ਅਸੀਂ ਕਹਾਂਗੇ ਕਿ ਆਓ ਤੇ ਥੋੜ੍ਹਾ ਜਿਹਾ ਸਾਨੂੰ ਹੋਰ ਇਹਦੀ ਕਲੈਰਿਟੀ ਹੋਵੇ।
Most welcome, most most.
ਬਹੁਤ ਤੁਹਾਡਾ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਸਰ।
ਕਿਸੇ ਵੇਲੇ ਨਾ ਆਪਾਂ ਜਿਹੜਾ ਨਵਾਂ ਇਹ ਜਿਹੜਾ ਜਿਹਨੂੰ ਆਪਾਂ ਨਿਊ ਗਲੋਬਲ ਆਰਡਰ ਕਹਿੰਦੇ ਆ, ਔਰ ਇਹਦੇ ਵਿੱਚ ਜਿਹੜੇ ਕਰੈਕਸ ਆ ਰਹੇ ਆ ਔਰ ਕਿੱਥੇ ਕਿੱਥੇ ਪ੍ਰੋਬਲਮਸ ਆ ਰਹੀਆਂ, ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਣ ਵਾਲਾ ਹੈ, ਉਹਦੇ ਬਾਰੇ ਵੀ ਮੈਂ ਸਮਝਦਾ ਕਿ ਇੱਕ ਨਾ ਫੁੱਲ ਲੈਂਥ ਡਿਸਕਸ਼ਨ ਕਰਾਂਗੇ, ਤਾਂ ਕਿ ਸਾਰੇ ਜਿਹੜੇ ਐਸਪੈਕਟ ਹੈਗੇ ਆ, ਉਹ ਜਿਹੜੇ ਸਾਡੇ ਸਰੋਤੇ ਹੈਗੇ ਆ, ਸੁਣਨ ਵਾਲੇ ਹੈਗੇ ਆ, ਦੇਖਣ ਵਾਲੇ ਹੈਗੇ ਆ, ਉਹਨਾਂ ਨੂੰ ਅਸੀਂ ਉਹਨਾਂ ਦੇ ਧਿਆਨ 'ਚ ਲਿਆ ਸਕੀਏ, ਕਿਉਂਕਿ ਸਾਡਾ ਪਰਪਸ ਉਹਨਾਂ ਦੇ ਸਿਰਫ ਉਹਨਾਂ ਦੇ ਗਿਆਨ ਦੇ ਵਿੱਚ ਵਾਧਾ ਕਰਨਾ ਹੈਗਾ।
ਹੂੰ ਹੂੰ ਬਿਲਕੁਲ, ਬਹੁਤ ਬਹੁਤ ਜ਼ਰੂਰੀ। ਬਿਲਕੁਲ ਜੀ।
ਉਹਨਾਂ ਨੂੰ ਕਿਸੇ ਤਰ੍ਹਾਂ ਦਾ ਵੀ ਉਹ ਨਹੀਂ ਹੈ ਕਿ ਅਸੀਂ ਉਹਨਾਂ ਨੂੰ ਪ੍ਰੈਜੁਡਿਸ ਕਰਨਾ ਚਾਹੁੰਦੇ ਹਾਂ ਜਾਂ ਉਹਨਾਂ ਦੇ ਮਨਾਂ ਨੂੰ ਬਾਇਸ ਕੋਈ ਪੈਦਾ ਕਰਨਾ ਚਾਹੁੰਦੇ ਹਾਂ।
ਹੂੰ
ਨਹੀਂ, ਸਾਨੂੰ ਤਾਂ ਹੈ ਕਿ ਓਪਨਲੀ ਜੋ ਸੱਚਾਈ ਹੈ ਉਹਨੂੰ ਫੇਸ ਕਰੋ, ਉਹਨੂੰ ਸਮਝਣ ਦੀ ਕੋਸ਼ਿਸ਼ ਕਰੋ।
ਹੂੰ ਹੂੰ ਬਹੁਤ ਸ਼ੁਕਰੀਆ ਸਰ। ਮੈਂ ਉਮੀਦ ਹੈ ਕਿ ਸਾਡੇ ਜਿਹੜੇ ਦਰਸ਼ਕ ਆ, ਉਹਨਾਂ ਨੂੰ ਸਾਡੇ ਇਸ ਪ੍ਰੋਗਰਾਮ ਤੋਂ ਕਾਫੀ ਚੀਜ਼ਾਂ ਜਿਹੜੀਆਂ ਉਹ ਨਵੀਆਂ, ਨਵੇਂ ਆਈਡੀਆਜ਼ ਸਾਹਮਣੇ ਆਏ ਹੋਣਗੇ।
Thank you ਜੀ, thank you,
ਉਮੀਦ ਕਰਦੇ ਹਾਂ ਕਿ ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਠੀਕ ਤਰ੍ਹਾਂ ਵੇਖ ਕੇ ਆਪਣੇ ਕਮੈਂਟ ਵੀ ਦਿਓਗੇ ਔਰ ਜਿੱਥੇ ਤੁਹਾਨੂੰ ਲੱਗਦਾ ਹੈ ਕਿ ਅਸੀਂ ਕਿਤੇ ਰੋਂਗ ਪਾਥ ਤੇ ਆ ਤੇ ਸਾਨੂੰ ਕਰੈਕਟ ਕਰਨ ਦੀ ਕੋਸ਼ਿਸ਼ ਵੀ ਕਰੋਗੇ। ਬਹੁਤ ਬਹੁਤ ਸ਼ੁਕਰੀਆ, ਬਹੁਤ ਧੰਨਵਾਦ sir. Thank you very.
thank you ਜੀ, ਸਤਿ ਸ਼੍ਰੀ ਅਕਾਲ।